ਨੇ MLA ਦੇ ਕੰਮ ਹੁੰਦੇ ਨੇਗੇ।
ਦਿਨ ਰਾਤ ਹੱਦ ਹੋ ਗਈ ਤੇਰੇ ਵਾਲੀ।
ਹੂੰ ਹੂੰ। ਉਹ
ਮਰੀ ਜਾਣ ਵਾਲਿਆ।
ਮਰ ਜਾ, ਮਰ ਜਾ।
ਲੈ ਦੱਸ, ਮੈਂ ਇਹ ਮੁੰਡੇ ਦਾ ਕੀ ਕਰਾਂ? ਭੋਰਾ ਨਹੀਂ ਮੰਨਦਾ, ਜ਼ੋਰ ਲਾ ਲਿਆ ਨਾ ਮੇਰੇ ਸਰੀਰ ਕਾ ਨਹੀਂ ਦੇਖਦਾ ਵੀ ਮਾਂ ਦੀ ਉਮਰ ਹੁਣ ਕਿੱਧਰ ਨੂੰ ਤੁਰੀ ਜਾਂਦੀ ਹੈ। ਮਾੜਾ ਮੋਟਾ ਬੰਦੇ ਦਾ ਹੱਕ ਬਣਦਾ ਹੈ। ਮੈਂ ਪੁੱਛ ਲੈਨੀ ਆ, ਅੱਗੇ ਵੀ ਕਈ ਵਾਰੀ ਪੁੱਛਿਆ, ਅੱਗੇ ਕਿਹੜਾ ਉਹ ਮੰਨਦਾ ਹੈ। ਮਾਲਵਿੰਦਰ, ਵੇ ਮਾਲਵਿੰਦਰ।
ਇਹ ਵੀ ਤੜਕੀ ਲੱਗ ਜੂ ਯਾਰ। ਹਾਂ ਮਾਂ, ਕੀ ਕਹਿਣੀ ਆ? ਇਹ ਵੀ ਬੈਠੇ ਨੂੰ ਬੈਠਣ ਨਹੀਂ ਦਿੰਦੀ। ਮਸਾਂ ਹੁਣ ਆਇਆ ਤੀ, ਤੜਕੀ ਪਹਿਲਾਂ ਬਾਪੂ ਨਾਲ ਲੱਗ ਜੂਗੇ, ਹੁਣ ਬਸ ਆ ਮੈਨੂੰ ਲੱਗ ਗਈ ਹਾਕਾਂ ਮਾਰਨ। ਪਤਾ ਨਹੀਂ ਕੀ ਮੇਰੀ ਇਹਨੇ ਕਲਾਸ ਲਾਉਣੀ ਆ, ਉਹ ਕੀ ਲਾਉਣੀ ਆ। ਬਸ ਪੰਜ ਮਿੰਟ ਲੱਗ ਦੂ ਮੇਰੇ ਤੇ, ਹੋਰ ਇਹਨੇ ਕੀ ਕਹਿਣਾ। ਆਉਣਾ ਆਉਣਾ।
ਉਰੇ ਆ।
ਹਾਂ।
ਗੱਲ ਸੁਣ ਮੇਰੀ।
ਹਾਂ।
ਇੱਧਰ ਆ ਮੇਰੇ ਕੋਲ।
ਦੱਸ।
ਦੱਸੂਗੀ, ਜੇ ਬੈਠੇਗਾ ਤਾਂ ਹੀ ਦੱਸੂ।
ਹੂੰ।
ਮੈਂ ਤੈਨੂੰ ਐ ਕਹਿਨੀ ਆ।
ਹਾਂ।
ਦੇਖੋ, ਊਂ ਅੱਗੇ ਤੈਨੂੰ ਮੈਂ ਵੀਹ ਵਾਰੀ ਕਹਿਤਾ, ਮੰਨਦਾ ਤਾਂ ਤੂੰ ਹੈ ਨਹੀਂ, ਪਰ ਮੈਨੂੰ ਕਹਿਣਾ ਤਾਂ ਜ਼ਰੂਰ ਪਊਗਾ।
ਹੁਣ ਕੋਈ ਗੱਲ ਤਾਂ ਦੱਸ ਦੇ, ਤੜਕੇ ਐ ਲੱਗ ਜਾਂਦੀ ਆ ਮੇਰੇ ਨਾਲ।
ਬੇ ਹੋਰ ਕਿਹਦੇ ਕੋਲੇ ਕਹਾਂ?
ਹਾਂ।
ਮੈਂ ਤੈਨੂੰ ਇਹ ਕਹਿਨੀ ਆ ਵੀ ਦੇਖੀ ਹੁਣ ਭਾਈ, ਤੂੰ ਆਪਦਾ ਵਿਆਹ ਵੂ ਕਰਾਉਣ ਦਾ ਕੋਈ ਹੀਲਾ ਕਰ ਲੈ। ਦੇਖ, ਮੈਥੋਂ ਕੰਮ ਨਹੀਂ ਬਣਦਾ, ਮੇਰੇ ਤਾਂ ਗੋਡੇ ਰਹੇ ਪਏ ਨੇ। ਨਹੀਂ ਕੋਈ ਰੱਖ ਲਾ ਵੀ ਨੌਕਰਾਣੀ ਜੇ ਤੂੰ ਨਹੀਂ ਵਿਆਹ ਕਰਾਉਣਾ ਹਲੇ।
ਉਹ ਹੁਣ
ਉਮਰ ਹੋਈ ਪਈ ਹੈ ਤੇਰੀ, ਹੁਣ ਦੇਖ ਲੈ, ਇਦੂ ਮਗਰੋਂ ਕਿਸੇ ਨੇ ਤੈਨੂੰ ਰਿਸ਼ਤਾ ਨਹੀਂ ਕਰਨਾ। ਮੈਂ ਹੱਥ ਬੰਨ੍ਹਦੀ ਮਰ ਜੂ ਲੋਕਾਂ ਮੂਹਰੇ।
ਹਜੇ ਕਿਹੜੀ ਉਮਰ ਹੋ ਗਈ ਆ? ਲੋਕਾਂ ਦੇ ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲ ਦੇ ਫਿਰਦੇ ਨੇ, ਹੁਣੇ ਮੈਨੂੰ ਵਿਆਹ ਨੂੰ ਟੰਗ ਦੇ ਛੇਤੀ।
ਬੇ ਫਿਰ ਉਹ ਹਾੜੇ ਕੱਢਣਗੇ, ਦੇਖੀ ਸਹੀ ਲੋਕਾਂ ਦੇ। ਹੁਣ ਤੈਨੂੰ ਰਿਸ਼ਤੇ ਆਉਂਦੇ ਨੇ, ਦੋ ਆਉਂਦੇ ਨੇ, ਦੋ ਜਾਂਦੇ ਨੇ। ਹੁਣ ਤੂੰ ਲੈ ਲੈ ਪੁੱਤ, ਤੇਰਾ ਹੱਕ ਬਣਦਾ। ਦੇਖ, ਮੇਰਾ ਸਰੀਰ ਨਹੀਂ ਆਇਆ ਹੁਣ ਵੀ ਮੈਂ ਕੰਮ ਕਰਦੀ ਤੁਰੀ ਫਿਰੂੰਗੀ, ਤੈਨੂੰ ਰੋਜ਼ ਪਕਾ ਪਕਾ ਪਰੌਂਠੇ ਦੇਈ ਜਾਊਂਗੀ। ਮੇਰੇ ਤੋਂ ਨਹੀਂ ਦਿੱਤੇ ਜਾਂਦੇ।
ਦੇਖ ਮਾਂ, ਮੇਰੀ ਗੱਲ ਸੁਣ ਲੈ, ਮੈਂ ਐ ਨਹੀਂ ਰਿਸ਼ਤਾ ਕਰਾਉਣਾ, ਮੈਂ ਕੋਈ ਕੰਮਕਾਰ ਦੇਖਦਾ ਹਜੇ, ਮੈਂ ਨੌਕਰੀ ਦੱਪੇ ਲੱਗ ਜਾ ਕਿਤੇ। ਨਾਲੇ ਮੈਂ ਐ ਨਹੀਂ ਰਿਸ਼ਤਾ ਕਰਾਉਣਾ, ਕੋਈ ਉਹ ਵੀ ਨੌਕਰੀ ਕਰਦੀ ਹੋਵੇ, ਕੋਈ ਇਹੋ ਜਿਹਾ ਰਿਸ਼ਤਾ ਲਾਉਂਗਾ ਮੈਂ, ਘਰ ਦਾ ਖਰਚਾ ਤਾਂ ਵਧੀਆ ਚੱਲੂਗਾ, ਦੋਨੇ ਜਾਣੇ ਕੁਛ ਕਰਾਂਗੇ।
ਹੱਦ ਕਰਦਾ ਹੈ। ਦੇਖ ਤਾਂ ਸਹੀ, ਗੱਲਾਂ ਕਈਆਂ ਜਿਹੀਆਂ ਕਰਦਾ ਹੈ।
ਹੂੰ।
ਮੈਂ ਨੌਕਰੀਆਂ ਸਰਕਾਰ ਤੈਨੂੰ ਕਿੱਥੋਂ ਦੇ ਦੂ? ਸਰਕਾਰ ਤਾਂ ਆਪੀ ਭਿੜ ਭਿੜ ਮਰੀ ਜਾਂਦੀ ਹੈ, ਤੈਨੂੰ ਨੌਕਰੀ ਦੇ ਕਿਹੜਾ ਦੇਊਗਾ? ਪਹਿਲਾਂ ਇੰਨੇ ਨੇ ਬੀਏ ਬੀ ਐਮ ਐਮ ਪੜ੍ਹੇ, ਇੰਨੀਆਂ ਨੇ ਕੋਰਸ ਕਰੇ ਵਾਲੇ ਤੁਰੇ ਫਿਰਦੇ ਨੇ, ਉਹਨਾਂ ਨੂੰ ਤਾਂ ਨੌਕਰੀ ਮਿਲੀ ਨਹੀਂ, ਤੈਨੂੰ ਕਿਹੜਾ ਨੌਕਰੀ ਦੇ ਦੂਗਾ?
ਉਹ ਆ ਬਿੰਦ ਗਵਾਹ ਤਾਂ ਐਡ ਆਈ ਜਾਂਦੀ ਹੈ ਟੀਵੀ 'ਚ, ਦੇਖਦੇ ਆ ਤੂੰ ਕਦੇ ਕੋਈ ਮੰਤਰੀ, ਕਦੇ ਮੁੱਖ ਮੰਤਰੀ ਕਹਿੰਦਾ ਅਸੀਂ ਤਾਂ ਇੰਨੀਆਂ ਨੌਕਰੀਆਂ ਦੇਤੀਆਂ, ਇੰਨੀਆਂ ਨੌਕਰੀਆਂ। ਉਹ ਦੰਦੀ ਨੇ ਹੁਣ ਝੂਠ ਥੋੜੀ ਬੋਲਦੇ ਨੇ।
ਵੇ ਮੇਰੀ ਗੱਲ ਸੁਣ ਲੈ, ਜੇ ਉਹ ਝੂਠ ਨਾ ਬੋਲਣ, ਉਹਨਾਂ ਦਾ ਕਦੇ ਰਾਜ ਕੀਤਾ ਨਹੀਂ ਚੱਲਦਾ। ਉਹ ਤਾਂ ਅੱਧਾ ਝੂਠ ਬੋਲਦੇ ਨੇ, ਅੱਧਾ ਸੱਚ ਬੋਲਦੇ ਨੇ। ਕਿਸੇ ਨੂੰ ਦਿੱਤੀਆਂ ਦੇਖਿਆ ਨੇ ਫਿਰ ਨੌਕਰੀਆਂ? ਮੈਂ ਤਾਂ ਕੋਈ ਨਹੀਂ ਦੇਖੀਆਂ। ਕਦੇ ਕਿਸੇ ਨੂੰ ਕਾਹਦੇ ਚੋਂ ਕੱਢ ਦਿੰਦੇ ਨੇ, ਕਦੇ ਕਾਹਦੇ ਚੋਂ। ਦਿਖਾਈ ਨਹੀਂ, ਮੈਨੂੰ ਪੜ੍ਹਾਈ ਤਾਂ ਆਉਂਦੀ ਨਹੀਂ ਵੀ ਤੈਨੂੰ ਮੈਂ ਕਿਹੜੇ ਅੱਖਰਾਂ ਚੋਂ ਦੱਸਾਂ ਵੀ ਕਿਹੜਿਆਂ ਚੋਂ ਕੱਢਦੇ ਨੇ।
ਉਹ ਤੂੰ ਤਾਂ ਹੁਣ ਘਰੇ ਬੈਠੀ ਰਹਿਣੀ, ਅਸੀਂ ਤਾਂ ਬਾਹਰ ਅੰਦਰ। ਉਹ ਤਾਂ ਕਹਿੰਦੇ ਅਸੀਂ ਕੈਨੇਡਾ ਤੋਰੇ ਸੱਦ ਲਾਂਗੇ ਨੌਕਰੀਆਂ ਕਰਨ ਨੂੰ, ਦੇਣਗੇ ਨੌਕਰੀਆਂ ਅਜੇ।
ਬੇ ਬਸ ਕਰ, ਉਹਨਾਂ ਦੇ ਝੱਸਿਆਂ 'ਚ ਤੂੰ ਨਾ। ਮੈਂ ਤੈਨੂੰ ਦੱਸਾਂ, ਲੀਡਰਾਂ ਦੇ ਲਾਰੇ ਅੱਧੇ ਵਿਆਹੇ ਅੱਧੇ ਕੁਮਾਰੇ। ਮੈਂ ਤੈਨੂੰ ਦੱਸਾਂ, ਰਹਿਣ ਦੇ ਤੂੰ ਲੀਡਰਾਂ ਦੇ ਲਾਰਿਆਂ 'ਚ ਭੋਰਾ ਨਾ। ਤੈਨੂੰ ਕੋਈ ਨੌਕਰੀ ਨਹੀਂ ਮਿਲਦੀ, ਤੈਨੂੰ ਕੁਛ ਨਹੀਂ ਮਿਲਦਾ। ਜਿਹੜੇ ਘਰੇ ਕੰਮ ਨੇ ਕਰ ਲੈ। ਪਹਿਲਾਂ ਸਾਰੀ ਉਮਰ ਤੇਰੇ ਬਾਪ ਨੇ ਡੱਕਾ ਨਹੀਂ ਤੋੜਿਆ, ਹੁਣ ਤੂੰ ਨਹੀਂ ਤੋੜਨਾ।
ਉਹ ਦੇਣਗੇ ਮਾਤਾ, ਨੌਕਰੀਆਂ ਦੇਣਗੇ। ਉਹਦੇ ਅੰਗਰੇਜ਼ ਦੀ ਇੰਟਰਵਿਊ ਨਹੀਂ ਦੇਖੀ ਸੀ? ਉਹ ਵੀ ਇੱਧਰ ਅੰਗਰੇਜ਼ ਵੀ ਪੰਜਾਬ ਚ ਆਉਣ ਨੂੰ ਤਿਆਰ ਬੈਠੇ ਨੇ ਵੀ ਪੰਜਾਬ 'ਚ ਨੌਕਰੀਆਂ ਖੁੱਲਣਗੀਆਂ। ਹਾਂ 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 ਹਾਂ।
ਹਾਂ, ਪੰਜਾਬ 'ਚ ਆ ਕੇ ਤਾਂ ਅੰਗਰੇਜ਼ ਕਣਕਾਂ ਵੱਢਣਗੇ, ਸ਼ਰਮ ਨਹੀਂ ਆਉਂਦੀ ਵੇ ਅੰਗਰੇਜ਼ਾਂ ਨੂੰ। ਉੱਥੇ ਤਾਂ ਨੌਕਰੀਆਂ ਵਾਧੂ ਨੇ, ਇੱਥੇ ਕੀ ਕਰਨਗੇ? ਜੀਰੀ ਲਾਉਣਗੇ ਕਿ ਕਣਕਾਂ ਵੱਢਣਗੇ ਅੰਗਰੇਜ਼? ਉਰੇ ਕੀ ਕਰਨਾ ਉਹਨਾਂ ਨੇ ਆ ਕੇ? ਇੱਥੇ ਤਾਂ ਆਪੇ ਹੀ ਭੁੱਖੇ ਮਰਦੇ ਫਿਰਦੇ ਆ।
ਉਹ ਮਿਲਣਗੇ ਆ ਹੁਣ ਜਿਹੜੀਆਂ ਵੱਡੀਆਂ ਵੱਡੀਆਂ ਸੜਕਾਂ ਕੱਢਦੇ ਨੇ, ਹੁਣ ਇੱਥੇ ਕੁਛ ਆ ਵੱਡੇ ਵੱਡੇ ਉਹ ਢੋਲ ਜੇ ਲਾਈ ਜਾਂਦੇ ਨੇ, ਉਹਨਾਂ 'ਚ ਨੌਕਰੀਆਂ ਦੇਣਗੇ।
ਕੁਛ ਨਹੀਂ ਦਿੰਦੇ ਵੇ, ਤਾਂ ਬੜੇ ਬੜੇ ਪੁਲ ਹੜੱਪ ਜਾਂਦੇ ਨੇ, ਸੜਕਾਂ ਇਹ ਹੜੱਪ ਜਾਂਦੇ ਨੇ, ਹੈ ਐਂ ਕਾਲਾ ਮਾਲਾ ਕਰਕੇ ਹੀ ਖਾ ਜਾਂਦੇ ਨੇ ਜਿਹੜੇ ਆ ਆਉਂਦੀਆਂ ਨੇ ਗਰਾਂਟਾਂ ਗਰੂੰਟਾਂ।
ਹਾਂ।
ਤੈਨੂੰ ਮੈਨੂੰ ਕੀ ਧਰਿਆ ਪਿਆ ਹੈ ਮਲੰਗਾ? ਰਹਿਣ ਦੇ ਤੂੰ, ਰਹਿਣ ਦੇ, ਨਾ ਲੱਗ ਉਹਨਾਂ ਦੇ ਮਗਰ। ਤੂੰ ਚੁੱਪ ਕਰਕੇ ਰਿਸ਼ਤਾ ਲੈ ਲੈ, ਕੋਈ ਬਗਾਨੀ ਧੀ ਆ ਜੂਗੀ, ਆਪਣਾ ਘਰ ਵਸ ਜੂਗਾ। ਮੈਨੂੰ ਲੋੜ ਨਹੀਂ ਨੌਕਰੀਆਂ ਦੀ।
ਚੱਲ ਮਾਂ, ਤੂੰ ਤਾਂ ਉਹੀ ਮਾਰੀ ਜਾਂਦੀ ਆ, ਦੇਖ ਲੂੰ ਕਦੋਂ ਜਦੋਂ ਮੈਂ ਕਰਾਉਣਾ ਹੋਊਗਾ ਦੇਖ, ਤੂੰ ਤਾਂ ਉਹੀ ਤੜਕੇ ਲੱਗ ਜਾਂਦੀ।
ਲੈ ਜਦੋਂ ਦਾ ਮਤਲਬ ਨਹੀਂ ਹੈਗਾ ਵੀਰ, ਮੈਂ ਤੇਰੇ ਕਨੀ ਬਹੁਤ ਦਿਨ ਹੋ ਗਏ ਦੇਖਦੀ ਨੂੰ, ਜਦੋਂ ਦਾ ਤਾਂ ਕੋਈ ਮਤਲਬ ਹੀ ਨਹੀਂ।
ਹਾਂ ਹਾਂ।
ਤੂੰ ਤਾਂ ਆਪਦੀ ਮਰਜ਼ੀ ਤੇ ਰਹਿ ਗਿਆ, ਮੇਰੀ ਮਰਜ਼ੀ ਚੱਲਣ ਨਹੀਂ ਦਿੰਦਾ। ਇਹ ਗੱਲ ਨਹੀਂ ਬਣਦੀ।
ਚੱਲ ਕੋਈ ਨਾ, ਦੇਖ ਲਾਂਗੇ ਨੌਕਰੀ ਨੌਕਰੀ। ਤੂੰ ਤਾਂ ਤੜਕੇ ਹੀ ਲੱਗ ਜਾਂਦੀ, ਕਦੇ ਵਿਆਹ ਕਰਾ ਲੈ, ਜਦ ਮੈਂ ਕੁਛ ਕਰੂੰਗਾ ਤਾਂ ਹੀ ਲੱਗੂ।
ਲੈ, ਹੱਦ ਹੋ ਰਹੀ ਹੈ, ਜਾਣੀ ਮੰਤਰੀ ਇਹਦਾ ਚਾਚਾ ਲੱਗਦਾ ਵੀ ਜਾਣ ਸਾਰੇ ਨੂੰ ਨੌਕਰੀ ਦੇ ਦੂ। ਵੇ ਨੌਕਰੀਆਂ ਨੂੰ ਤਾਂ ਲੋਕ ਭਸਕਦੇ ਫਿਰਦੇ ਨੇ, ਉਹਨਾਂ ਨੂੰ ਤਾਂ ਨੌਕਰੀਆਂ ਨਹੀਂ ਮਿਲੀਆਂ, ਤੈਨੂੰ ਕਿਹੜਾ ਦੇ ਦੂ ਝੁੱਡੂਆ ਨੌਕਰੀ? ਤੂੰ ਬਹਿ ਜਾ, ਬਹਿ ਜਾ, ਟੇਕ ਕੇ ਬਹਿ ਜਾ, ਕੋਈ ਨੌਕਰੀ ਨਹੀਂ ਮਿਲਦੀ। ਘਰ ਦਾ ਕੰਮ ਕਰਨਾ ਪਊਗਾ, ਜਦੋਂ ਮਰਜ਼ੀ ਕਰ ਲੈ। ਆਪਣੇ ਕਿਸਮਤਾਂ 'ਚ ਨਾਲੇ ਨੌਕਰੀਆਂ ਕਿੱਥੇ ਨੇ? ਆਪਾਂ ਨੂੰ ਨੌਕਰੀ ਨਹੀਂ ਮਿਲਦੀ, ਨਾ ਆਪਾਂ ਨੂੰ ਸਰਕਾਰ ਦੇਵੇ।
ਐਮਐਲਏ ਸਾਹਿਬ ਨੇ ਆ ਕਹਿ ਕੇ ਤਾਂ ਨਾ ਚਿੱਤ ਮੇਰਾ ਖੁਸ਼ ਕਰਤਾ। ਓਏ ਹੋਏ ਵੇ ਜੈਲਿਆ, ਵੇ ਕਿੰਨਾ ਚਿਰ ਆਹ ਮਿੱਟੀ 'ਚ ਹੱਥ ਮਸਲਦਾ ਰਹੇਗਾ? ਵੇ ਕਿੰਨਾ ਚਿਰ ਕੰਡਿਆਂ 'ਚ ਹੱਥ ਮਾਰੇਗਾ ਤੂੰ?
ਓਏ ਇਹਦਾ ਕੰਮ ਨੇ। ਤੂੰ ਮੈਨੂੰ ਦੱਸ, ਹਾਂ ਪਾ ਕੇ ਤਿਤਲੀਆਂ ਵਾਲਾ ਸੂਟ ਕਿੱਧਰ ਨੂੰ ਚੱਲੀ ਆ?
ਵੇ ਹਜੇ ਤਾਂ ਤਿਤਲੀਆਂ ਵਾਲਾ ਇੱਕ ਪਾਇਆ, ਹਜੇ ਤਾਂ ਜਿਹੜੇ ਅੱਗੇ ਅੱਗੇ ਸੂਟ ਪਾਉਣੇ ਨੇ ਮੈਂ, ਤੂੰ ਉਹਨਾਂ ਬਾਰੇ ਸੋਚੀ, ਉਹਨਾਂ ਬਾਰੇ।
ਹਾਂ।
ਵੇ ਜੇ ਸਾਰਾ ਪਿੰਡ ਨਾ ਦੇਖਦਾ ਰਹੇਗਾ ਮੇਰੀ ਟੌਰ, ਤਾਂ ਫਿਰ ਮੈਨੂੰ ਵੀ ਬਬਲੀ ਕਿਹਨੇ ਕਹਿਣਾ?
ਹੋ ਹੋ ਬਾਬਲੀ, ਤੈਨੂੰ ਕੋਈ ਪਾਰਸ ਦੀ ਬੱਟੀ ਲੱਭ ਗਈ ਮੈਨੂੰ ਤਾਂ ਲੱਗਦਾ।
ਵੇ ਪਾਰਸ ਦੀ ਪੱਟੀ ਦੀ ਗੱਲ ਕਿਹੜੀ ਕਰਦਾ ਹੈਂ? ਆਹ ਮੈਨੂੰ ਬੁਲਾਇਆ ਸੀ ਐਮਐਲਏ ਸਾਹਿਬ ਨੇ, ਤੇ ਐਮਐਲਏ ਸਾਹਿਬ ਕਹਿੰਦੇ ਭਾਈ ਆਪਣੇ ਪਿੰਡ 'ਚ ਹਜੇ ਟਿਕਟ ਦੇਣੀ ਆ, ਤੇ ਮੇਰੇ ਕੋਲੇ ਕਹਿੰਦੇ ਪਿੰਡ ਦੇ ਅੱਧੇ ਬੰਦਿਆਂ ਨੇ ਗੱਲ ਕੀਤੀ ਵੀ ਜੇ ਤੁਸੀਂ ਟਿਕਟ ਦੇਣੀ ਆ ਜਾਈ ਲਿਆ, ਕਹਿੰਦੇ ਤਾਂ ਬਬਲੀ ਨੂੰ ਦਿਓ, ਬਬਲੀ ਜਿੰਨੀ ਤਾਂ ਪਿੰਡ 'ਚ ਕਿਸੇ ਦੀ ਨਹੀਂ ਬਣਦੀ।
ਹਾਂ, ਉਹ ਤਾਂ ਪਤਾ ਹੀ ਹੈ, ਬਾਬਲੀ ਜਿੰਨੀ ਪਿੰਡ 'ਚ ਕਿਸੇ ਦੀ ਨਹੀਂ ਬਣਦੀ।
ਹੋਰ
ਹਾਂ, ਪਿੰਡ ਦੇ ਕੱਲੇ ਕੱਲੇ ਘਰੇ ਤਾਂ ਤੂੰ ਜਾਂਦੀ ਰਹਿਣੀ ਹੈ, ਤੇਰੀ ਤਾਂ ਬਣਨੀ ਓ ਬਣਨੀ ਆ ਭਾਈ।
ਵੇ ਜਾਵਾਂ ਕਿਉਂ ਨਾ, ਕਿਉਂ ਨਾ ਆਵਾਂ ਜਾਵਾਂ? ਆ ਪਿਛਲੇ ਸਾਲ ਵੀ ਮੈਨੂੰ ਤਾਂ ਐਮਐਲਏ ਭਾਈ ਟਿਕਟ ਦਿੰਦਾ ਸੀਗਾ। ਮੈਂ ਤੈਨੂੰ ਦੱਸਾਂ, ਪਿਛਲੀ ਵਾਰ ਬੇੜਾ ਪੈ ਗਿਆ ਕਿਸੇ ਦਾ, ਮੇਰੇ ਤਾਂ ਉਹ ਗਾਲਾਂ ਸੁਣਦੇ ਨੇ, ਐਵੇਂ ਵਿੱਚ ਟੰਗਾਂ ਡਾਉਣ ਲੱਗੇ, ਕਿਸੇ ਨੂੰ ਹੋਰ ਹੀ ਟਿਕਟ ਮਿਲ ਗਈ।
ਹਾਂ।
ਭਲਾ ਪੁੱਛਣ ਵਾਲਾ ਹੋਵੇ, ਫੇਰ ਕਿਹੜਾ ਜਿੱਤ ਗਏ, ਫੇਰ ਕਿਹੜਾ ਜਿੱਤ ਗਏ, ਹਾਰੇ ਨੇ ਹਾਰੇ, ਨੱਕੜਵਾ ਕੇ ਮਰ ਜਾਣ।
ਅੱਛਾ, ਹੁਣ ਤਾਂ ਫਿਰ ਤੇਰੀ ਐਮਐਲਏ ਨਾਲ ਬੈਠਣੀ ਉੱਠਣੀ ਹੋ ਗਈ, ਫਿਰ ਤਾਂ ਬਹੁਤ ਵਧੀਆ ਗੱਲ ਹੋ ਗਈ।
ਹਾਂ ਲੈ ਤੂੰ ਐਮਐਲਏ ਦੀ ਕਿਹੜੀ ਗੱਲ ਕਰਦਾ, ਦੇਖ ਲਾ ਆਪਣਾ ਤਾਂ ਭਾਈ ਐਮਐਲਏ ਇੰਨਾ ਚੰਗਾ, ਧਰਮ ਨਾਲ ਇੰਨਾ ਚੰਗਾ ਜੈਲਿਆ।
ਹਾਂ।
ਦੇਖ ਲਾ ਮੈਂ ਜਿਵੇਂ ਹੀ ਦਫ਼ਤਰ ਦੇ ਵਿੱਚ ਗਈ ਹੈਂ, ਤੇ ਭਾਈ ਦੇਖ ਲਾ ਦਫ਼ਤਰ ਦੇ ਵਿੱਚ ਸਤਾਰਾਂ ਬੰਦੇ ਬੈਠੇ ਤੇ ਅਠਾਰਵਾਂ ਬਾਹਰ ਖੜਾ ਉਹਨਾਂ ਦਾ ਗਨਮੈਨ।
ਹੂੰ ਹੂੰ
ਤੇ ਜਿਉਂ ਹੀ ਗਨਮੈਨ ਨੂੰ ਪਤਾ ਲੱਗਿਆ ਵੀ ਬਬਲੀ ਆ ਗਈ, ਦੇਖ ਲਾ ਸ਼ੂਕਦਾ ਗਿਆ ਏ ਨੱਬੇ ਦੀ ਸਪੀਡ ਤੇ ਜਾ ਕੇ ਐਮਐਲਏ ਸਾਹਿਬ ਨੂੰ ਕਹਿੰਦਾ ਜੀ ਬਬਲੀ ਆਈ ਆ।
ਅੱਛਾ ਅੱਛਾ। ਹਾਂ।
ਐਮਐਲਏ ਸਾਹਿਬ ਕਹਿੰਦੇ ਵੀ ਆਹ ਸਤਾਰਾਂ ਬੰਦਿਆਂ ਤੋਂ ਵੱਧ ਮੈਨੂੰ ਬਬਲੀ ਆ, ਬਬਲੀ ਨੂੰ ਅੰਦਰ ਬੁਲਾਓ।
ਅੱਛਾ ਬਾਬਲੀ, ਫਿਰ ਤੂੰ ਐਮਐਲਏ ਕੋਲੇ ਬੈਠੀ ਜਾ ਕੇ ਸਿੱਧੀ।
ਲੈ ਮੈਂ ਤਾਂ ਜਿਉਂ ਹੀ ਐਮਐਲਏ ਕੋਲ ਜਾ ਕੇ ਬੈਠੀ, ਦੇਖ ਲਾ ਕਿਧਰੇ ਚਾਹ, ਕਿਧਰੇ ਕੌਫੀ, ਕਿਧਰੇ ਭਾਈ ਉਹ ਇੱਕ ਕੀ ਕਹਿੰਦੇ ਹੁੰਦੇ ਆ ਜਿਹੜੇ ਉਹ ਐ ਟਿੱਚ ਜੇ ਵਾਂਗੂ ਖੋਲਦੇ ਹੁੰਦੇ ਆ ਬਦਾਮ ਜੇ, ਉਹ ਪਹਿਲਾਂ ਮੈਂ ਤਾਂ ਵੇ ਪਿਸਤਾ ਤਾਂ ਮੈਨੂੰ ਬਾਅਦ ਚ ਪਤਾ ਲੱਗਿਆ ਵੀ ਇਹ ਢੱਕਣ ਜਾ ਖੋਲ ਕੇ ਖਾਣੇ ਨੇ।
ਅੱਛਾ ਅੱਛਾ, ਪਿਸਤਾ ਪਿਸਤਾ। ਅੱਛਾ,
ਮੈਂ ਤਾਂ ਪਹਿਲਾਂ ਉਹ ਜਾਏ ਖਾਣ ਦੇ ਉਹਦੇ ਕਬਰ ਜੇ ਤੇ ਐਂ ਖਾਈ ਗਈ।
ਉਹਦਾ ਜਾੜ ਤੇ ਫਸ ਗਿਆ ਉਹ ਬਾਬਲੀ ਤੇਰੇ।
ਜਾੜ ਚ ਕਿਉਂ, ਜਦੋਂ ਜੁਆੜ ਚ ਵੱਟ ਉੱਠਣ ਵਾਲੀ ਹੋ ਗਈ, ਉਹ ਤਾਂ ਕੋਈ ਬੰਦਾ ਮਾੜਾ ਜਿਹਾ ਆ ਕੇ ਚੱਕ ਕੇ ਆਏ ਜੇ ਖੋਲਿਆ ਜਦੋਂ ਉਹਨੇ, ਮੈਨੂੰ ਤਾਂ ਫੇਰ ਪਤਾ ਲੱਗਿਆ ਵੀ ਉਹਦਾ ਢੱਕਣ ਜਾ ਖੋਲ ਕੇ ਖਾਣੇ ਨੇ।
ਅੱਛਾ ਅੱਛਾ, ਨਾ ਫਿਰ ਐਮਐਲਏ ਨਾਲ ਗੱਲ ਕੀ ਹੋਈ ਤੇਰੀ?
ਚੱਲ ਗੱਲ ਕੀ ਹੋਣੀ ਤੀ ਵੇ, ਐਮਐਲਏ ਸਾਹਿਬ ਨੇ ਸੇਵਾ ਹੀ ਨਹੀਂ ਕੀਤੀ। ਬੰਦੇ ਬਿਟਰ ਬਿਟਰ ਮੂੰਹ ਕੰਨੀ ਦੇਖਣ ਵੀ ਅਸੀਂ ਤਾਂ ਦੇਖ ਲਾ ਤੜਕੇ ਦੇ ਲਾਈਨ 'ਚ ਲੱਗੇ ਬੈਠੇ ਆ ਤੇ ਬਬਲੀ ਹੁਣ ਆਈ ਆ।
ਹੂੰ।
ਬਬਲੀ ਸੁੱਤੀ ਅੰਦਰ ਗਈ ਤੇ ਜਦ ਨੂੰ ਜਾਂਦਿਆਂ ਨੂੰ ਤੈਨੂੰ ਪਤਾ ਮੇਰਾ ਮਰ ਜਾ ਬੀਪੀ ਵੱਧਦਾ, ਮੈਂ ਇਹ ਗੱਲ ਭੁੱਲ ਗਈ।
ਬੇਟੇ ਮੂੰਹ ਤੇਰੇ ਕੋਈ ਚੱਜ ਦੀ ਗੱਲ ਕਰਕੇ ਨਹੀਂ ਆਈ ਫਿਰ।
ਓਹੋ ਚੱਜ ਦੀ ਕਾਹਨੂੰ, ਫਿਰ ਮੈਂ ਐਮਐਲਏ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਮੇਰਾ ਦੇਖ ਬੀਪੀ ਵੱਧਦਾ ਗਾ, ਮੇਰੀ ਧੜਕਣ ਵੱਧਦੀ ਆ ਗਈ, ਮੈਂ ਨਾ ਆਹ ਖਾ ਲਿਆ ਤੁਹਾਡਾ ਆਹ ਸਮਾਨ ਜਾ ਇੱਥੋਂ, ਤੇ ਮੈਂ ਫੇਰ ਆਉਂਗੀ ਫੇਰ ਗੱਲ ਕਰੂੰ।
ਹੈਂ? ਹੂੰ। ਹਾਂ
ਉਹ ਕਹਿੰਦੇ ਕੋਈ ਨੀ ਬਬਲੀ ਤੇਰਾ ਘਰ ਹੈ, ਤੂੰ ਜਦੋਂ ਮਰਜ਼ੀ ਆ ਤੇ ਜਦੋਂ ਮਰਜ਼ੀ ਜਾ। ਪਰ ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਕੇ ਤੋਰੀ ਆ, ਹੈਂ ਦੇਖ ਲੈ ਖਰਚਾ
ਹਾਂ ਹਾਂ,
ਆ, ਤੈਨੂੰ ਪਤਾ ਨਹੀਂ ਹੈਗਾ ਜਿਹੜੇ ਆ ਮੋਟਰਸਾਈਕਲ ਤੇ ਜਾਂਦੇ ਨੇ ਇਹ ਤਾਂ ਮੱਚਦੇ ਨੇ ਮੇਰੇ ਤੇ, ਮੱਚਦੇ ਨੇ, ਵਿਆਹ ਵਾਂਗੂ ਲੱਗਦੇ ਨੇ। ਮੈਂ ਇਹਨਾਂ ਲੋਕਾਂ ਨੂੰ ਬੁਰੀ ਲੱਗਦੀ ਆ। ਤੂੰ ਮੈਂ ਜਾਈ ਲੈ ਇੱਧਰ ਕਿਉਂ ਜਾਨਾ, ਗੱਲ ਸੁਣ ਮੇਰੀ।
ਠੀਕ ਆ, ਠੀਕ ਆ। ਮੈਂ ਤਾਂ ਗੱਲ ਕ- ਹਾਂ ਹਾਂ ਦੱਸ।
ਵੇ ਗੱਲ ਤਾਂ ਸੁਣ ਲੈ, ਐਮਐਲਏ ਸਾਹਿਬ ਨੇ ਇੱਕ ਗੱਲ ਮੈਨੂੰ ਜ਼ਰੂਰ ਕਹੀ ਆ ਵੀ ਚੱਲ ਕੋਈ ਨਹੀਂ ਜੇ ਤੇਰੀ ਧੜਕਣ ਵੱਧਦੀ ਆ, ਬਾਕੀ ਗੱਲ ਤਾਂ ਤੂੰ ਫੇਰ ਕਰ ਲਈ, ਪਰ ਤੂੰ ਪਿੰਡ ਦੇ ਵਿੱਚ ਨਾ ਕੋਈ ਖਾਸ ਬੰਦਾ ਲੱਭ ਲੈ ਆਪਦੇ ਨਾਲ ਬਸ।
ਕਾ ਕਾਹਦੇ ਵਾਸਤੇ ਬਬਲੀ?
ਖਾਸ ਕਾਹਦੇ ਵਾਸਤੇ ਕੀ ਨਾਲ ਆਉਣ ਜਾਣ ਵਾਸਤੇ ਕਹਿੰਦਾ ਕੋਈ ਖਾਸ ਬੰਦਾ ਲੱਭ ਲੈ। ਤੇ ਮੈਂ ਆਖਿਆ ਫਿਰ ਮੇਰੇ ਕੋਲ ਤਾਂ ਜੈਲਾ ਹੀ ਆ, ਜੈਲਾ ਤੋਂ ਬਿਨਾਂ ਮੇਰੇ ਕੋਲ ਹੋਰ ਹੈ ਵੀ ਕੌਣ ਆ।
ਅੱਛਾ ਬਬਲੀ, ਫਿਰ ਐਮਐਲਏ ਕੋਲੇ ਜਾਣੀ ਕਿ ਆਪਾਂ ਇਕੱਠੇ ਹੀ ਚੱਲਿਆ ਕਰਾਂਗੇ।
ਮੈਂ ਆਖਿਆ ਇਕੱਠੇ ਚੱਲਿਆ ਕਰਾਂਗੇ, ਇਕੱਠੇ ਆਇਆ ਜਾਇਆ ਕਰਾਂਗੇ, ਇਕੱਠੀ ਸਾਂਝੀ ਗੱਲਬਾਤ ਕਰਿਆ ਕਰਾਂਗੇ। ਦੇਖ ਮੇਰੀ ਗੱਲ ਸੁਣ ਲੈ ਜੈਲਿਆ, ਇੱਕ ਭਾਈ ਮੈਨੂੰ ਵਾਅਦਾ ਦੇ ਦੇ ਵੀ ਜਿਹੜੀ ਗੱਲ ਤੇਰੀ ਮੇਰੇ ਨਾਲ ਹੋ ਗਈ ਉਹ ਗੱਲ ਬਾਹਰ ਨਹੀਂ ਜਾਣੀ ਚਾਹੀਦੀ।
ਠੀਕ ਆ, ਠੀਕ। ਹੂੰ। ਨਾ ਨਾ, ਤੂੰ ਮੇਰੀ ਗੱਲ ਸੁਣ ਲੈ, ਮੇਰੀ ਤਾਂ ਘਰ 'ਚ ਨਹੀਂ ਕੋਈ ਸਹੁੰ ਖਾਂਦਾ ਵੀ ਇਹ ਬੰਦਾ ਬਾਹਰ ਗੱਲ ਕਰੂਗਾ। ਤੇਰੀ ਗੱਲ ਬਬਲੀ ਮੈਂ ਬਾਹਰ ਕਿਉਂ ਕਰੂੰ?
ਬਸ ਫੇਰ ਨਹੀਂ ਮੈਂ ਤੈਨੂੰ ਰੱਖਦੀ, ਜਦ ਤੇਰੇ ਘਰਦਿਆਂ ਨੂੰ ਤੇਰੇ ਤੇ ਯਕੀਨ ਨਹੀਂਗਾ, ਪਰ ਮੈਂ ਤੇਰੇ ਤੇ ਕਿਵੇਂ ਯਕੀਨ ਕਰ ਲਾਂ? ਨਾ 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 ਨਾ, ਕੱਲ ਨੂੰ ਐਮਐਲਏ ਸਾਹਿਬ ਨਾਲ ਮੇਰੇ ਨਾਲ ਛੱਤੀ ਸੌ ਗੱਲਾਂ ਹੁੰਦੀਆਂ, ਤੇਰਾ ਕੀ ਪਤਾ ਕਿਹੜੇ ਵੇਲੇ ਗੱਲ ਲੋਕਾਂ ਦੇ ਹੋ ਬਨੇਰੇ ਚੜਾ ਦੇ।
ਉਹ ਮਹਾ ਮੈਂ ਤਾਂ ਬ- ਬ- ਬਾਬਲੀ, ਤੂੰ ਮੇਰੀ ਗੱਲ ਨਹੀਂ ਸੁਣਦੀ। ਮਹਾ ਜਿਹੜੀ ਆਪਣੀ ਗੱਲ ਹੋਊ ਉਹ ਤਾਂ ਮੈਂ ਘਰਦਿਆਂ ਕੋਲੇ ਵੀ ਨਹੀਂ ਕਰਦਾ।
ਹਾਂ ਹਾਂ ਲੈ ਜੈਲਿਆ, ਆ ਤਾਂ ਮੈਨੂੰ ਤੇਰੇ ਤੇ ਮਾਣ ਸੀਗਾ।
ਆ <laughs> ਹਾਂ।
ਲੈ ਫਿਰ ਮੇਰੀ ਗੱਲ- ਹਾਏ ਵੇ
ਹੂੰ।
ਉਹ ਮੈਂ ਮਰ ਜਾ ਵੇ, ਗੱਲ ਤਾਂ ਦੂਰ ਦੀ ਗੱਲ ਐ ਵੇ, ਅੱਖ ਬਣਾਈ ਫਿਰਦਾ ਕੁੱਟਿਆ ਬੁੜੀ ਨੇ।
ਹਾਂ। ਨਾ ਨਾ, ਉਹ ਤਾਂ ਲੈ, ਉਹ ਤਾਂ ਮੇਰੇ ਮੂਹਰੇ ਪਾਣੀ ਭਰਦੀ ਆ। ਇਹ ਤਾਂ ਅੱਜ ਥੋੜੀ ਜੀ ਫੀਮ ਖਾ ਲਈ ਤੀ, ਤਾਂ ਕਰਕੇ ਅੱਖ ਲਾਲ ਲੱਗਦੀ ਆ।
ਹਾਂ ਫੀਮ ਨਾਲ ਅੱਖ ਲਾਲ ਹੁੰਦੀ, ਤੇਰੇ ਤਾਂ ਜਬੜਾ ਲਾਲ ਹੋਇਆ ਪਿਆ ਥਾਏ ਹੋਣਿਆ।
ਇਹ ਇਹ ਤਾਂ ਉਹਦੇ ਕਾਲਜ ਵੱਜਿਆ ਸੀ, ਮੈਂ ਹੱਥ ਨੇ ਦਿਖਣ ਘੱਟਦਾ ਘੱਟ ਦਿਖਦਾ ਮੈਨੂੰ।
ਆਹੋ ਪਤਾ ਕੀ ਰੌਲਾ ਗਾ, ਚੱਲ ਕੋਈ ਗੱਲ ਨਹੀਂ।
ਹਾਂ। ਹੂੰ।
ਗੱਲ ਸੁਣ ਮੇਰੀ, ਕੋਈ ਦੇਖਦਾ ਤਾਂ ਨਹੀਂ? ਮਾੜੀ ਜਿਹੀ ਨਿਗਾਹ ਮਾਰ ਲੰਬੀ ਹੋ ਰਿਹਾ।
ਨਾ ਨਾ, ਕਹਿੰਦੇ ਹਾਂ।
ਦੇਖ ਮੇਰੀ ਗੱਲ ਸੁਣ, ਕਾਲੀ ਨਾਗਣੀ ਨਾ ਕਾਲੀ ਹੈ, ਪੀਣ ਨੂੰ ਤੈਨੂੰ ਅੰਗਰੇਜ਼ੀ ਦੇਸੀ ਘਰ ਦੀ ਕੱਢੀ, ਤੂੰ ਜਿਹੜੀ ਕਹੇਗਾ ਤੈਨੂੰ ਐਮਐਲਏ ਸਾਹਿਬ ਨੂੰ ਕਹਿ ਕੇ ਉਹ ਹਾਜ਼ਰ ਕਰਾ ਕੇ ਦਿਆ ਕਰੂੰ, ਪਰ ਬਸ ਇੰਨਾ ਰੱਖੀ ਬੰਦਾ ਵਫਾਦਾਰ ਬਣ ਕੇ ਰਹੀ।
ਹੂੰ। ਨਾ ਨਾ ਬਾਬਲੀ, ਤੇਥੋਂ ਮੈਂ ਇੰਚ ਬਾਹਰ ਨਹੀਂ ਹੁੰਦਾ।
ਹਾਂ ਤੂੰ ਦੇਖ ਇੱਧਰ ਮੇਰੀ ਗੱਲ ਸੁਣ, ਉਂਗਲਾਂ ਦਿਖਾ ਤੇਰੀਆਂ, ਦਿਖਾ ਵੇ ਉਂਗਲਾਂ ਕੇ ਹੱਥ ਹੋਣੇ ਇੱਕ ਵੀ ਸਾਂਪ ਹੈਗੀ ਆ?
ਹਾਂ। ਨਾ।
ਤੇ ਬਾਬਲੀ ਦੀ ਜ਼ਬਾਨ ਨਾ ਪੱਥਰ ਤੇ ਲਕੀਰ ਵਰਗੀ ਹੁੰਦੀ ਐ, ਤੂੰ ਉਂਗਲਾਂ ਦੇਖ।
ਆਏ ਹਾਏ ਬਾਬਲੀ, ਮੈਂ ਤਾਂ ਤਾਂ ਮੰਨੂ ਜੇ ਛਾਪਾ ਮੇਰੇ ਵੀ ਪੈ ਜਾਣ।
ਆਏ ਹਾਏ ਮੰਨਦਾ ਵੇ ਤੇਰੇ ਤਾਂ ਤਾਂ ਹੀ ਪੈਣਗੀਆਂ ਵੇ ਜੇ ਤੇਰੀ ਤੀਵੀਂ ਕੱਲ੍ਹ ਨੂੰ ਤੈਨੂੰ ਕਹੇ ਵੀ ਤੂੰ ਇਹਦੇ ਨਾਲ ਤੁਰਿਆ ਫਿਰਦਾ। ਮੇਰੀ ਗੱਲ ਸੁਣ ਲੈ, ਆ ਕੋਕਿਆਂ ਵਾਲੀ ਰੱਖੀ ਦਾ ਕੋਈ ਫਾਇਦਾ ਨਹੀਂ, ਡਾਂਗ ਭਾਲੀ ਲੱਤ 'ਚ ਤਾਂ ਕੁੜੀਸ ਨਹੀਂ ਫੜ ਕੇ।
ਓਏ ਉਹ ਕਿੱਥੇ ਬੁੜਾ ਖੋਲਾ, ਉਹ ਨੀ ਮੈਨੂੰ ਕੁਛ ਕਹਿੰਦੀ ਹੈਗੀ।
ਆਹੋ ਹਾਂ ਚੱਲ ਫਿਰ ਐਂ ਕਰ ਹੁਣ, ਇੱਕ ਤਾਂ ਲੀੜੇ ਦਾ ਤੇ ਚਾਚੇ ਨਾਲ ਹੋਰ ਲੈ ਲਈ, ਪੈਂਟ ਸ਼ਰਟ ਪਾਲੀ ਚਾਹੇ ਤੂੰ ਟਾਵਰ ਹੋਣੀ ਚਾਹੀਦੀ ਆ, ਬਸ ਜਦੋਂ ਐਮਐਲਏ ਸਾਹਿਬ ਕੋਲੇ ਆਏ ਪੈਰ ਧਰ ਗਏ ਤੇ ਉਹਨਾਂ ਨੂੰ ਪਤਾ ਲੱਗਿਆ ਵੀ ਬਬਲੀ ਦੇ ਮਗਰ ਕੋਈ ਬੰਦਾ ਆਇਆ।
ਆਹੋ, ਕਿੱਥੇ ਕਹਿੰਦੀ ਹੁਣ ਮੈਂ। ਹਾਂ। ਪੈਂਟ ਸ਼ਰਟ ਨਾ ਪਾ ਲਾ ਮੈਂ। ਠੀਕ ਆ, ਮੈਂ ਪੈਂਟ ਸ਼ਰਟ ਠੋਕ ਦੂੰ, ਫੌਜੀਆਂ ਵਰਗਾ ਲੱਗੂ ਦੇਖੀ।
ਹਾਂ ਚੱਲ ਐਂ ਕਰ, ਬਾਹਲਾ ਚਿਰ ਖੜ ਗਏ ਭਾਈ, ਲੋਕਾਂ ਦੇ ਮੂੰਹ ਨਹੀਂ ਫੜੇ ਜਾਂਦੇ।
ਹੂੰ।
ਹੁਣ ਮੈਂ ਚੱਲਦੀ ਆਂ, ਮੈਂ ਮਰ ਜਾ ਕਿਸੇ ਦੇ ਭੋਗ ਤੇ ਜਾ ਕੇ ਆਵਾਂ, ਉਸ ਤੋਂ ਬਾਅਦ ਮੈਂ ਉਹ ਕਰਤਾਰੇ ਕਹਿੰਦੇ ਮੁੰਡਾ ਵਿਆਹ ਹੈ ਉਹਨਾਂ ਦੇ ਸ਼ਗਨ ਦੇ ਕੇ ਆਉਣਾ, ਪਹਿਲਾਂ ਖਰਚਾ ਕਰਨਾ ਪੈਂਦਾ ਫੇਰ ਕਿਤੇ ਕੋਈ ਗੱਲ ਬਣਦੀ ਆ।
ਠੀਕ। ਆਹ, ਇਹ ਇਹ ਤਾਂ ਗੱਲ ਠੀਕ ਆ ਬਾਬਲੀ ਤੇਰੀ, ਤਾਂ ਹੀ ਵੋਟ ਨੂੰ ਵੋਟ ਖਿੱਚਦੀ ਆ, ਵੋਟ ਨੂੰ ਪੈਸੇ ਨੂੰ।
ਹਾਂ
ਹਾਂ ਹਾਂ, ਬਿਲਕੁਲ ਬਿਲਕੁਲ।
ਵੋਟ ਨੂੰ ਵੋਟ ਖਿੱਚਦੀ ਆ, ਪਿਆਰ ਨੂੰ ਪਿਆਰ ਖਿੱਚਦਾ।
ਇਹ ਦਿਲ ਹਾਂ।
ਚੱਲ ਚੰਗਾ ਮੈਂ ਹੁਣ ਚੱਲਦੀ ਆਂ, ਚੰਗਾ ਤੇ ਗੱਲ ਨਾ ਬਾਹਰ ਕੱਢੀ ਕਿਸੇ ਕੋਲ ਕੋਈ ਵੀ।
ਠੀਕ ਆ, ਠੀਕ ਠੀਕ ਆ। ਨਾ ਨਾ, ਮੈਂ ਕਿਸੇ ਕੋਲ ਕਿਸੇ ਕੋਲ ਨਹੀਂ ਕਰਦਾ।
ਚੱਲ ਚੰਗਾ ਫਿਰ।
ਸਹੁੰ ਲੱਗੇ ਬਾਬਲੀ ਤੇਰੀ ਮੈਨੂੰ।
ਤੇ ਮੇਰੀ ਕਿਉਂ ਸਹੁੰ ਖਾਨਾ, ਮੈਂ ਤੇਰੀ ਕੀ ਲੱਗਦੀ ਆ?
ਨਹੀਂ, ਫਿਰ ਵੀ ਪਿੰਡ 'ਚ ਤਾਂ ਫਿਰ ਵੀ ਮੈਂ ਤਾਂ ਭਰਜਾਈ ਓ ਸਮਝਦਾ ਤੈਨੂੰ ਬਾਬਲੀ।
ਹਾਂ
ਹਾਂ ਹਾਂ ਹਾਂ।
ਆਹੋ ਬਸ ਫਿਰ।
ਆਏ ਹਾਏ ਓਏ, ਆ ਤਾਂ ਬਾਬਲੀ ਗੱਲ ਨਾ ਸਿਰਾ ਹੀ ਲਾ ਗਈ। ਐਤਕੀ ਇਹਨੂੰ ਲਾ ਕੇ ਵੱਡੀ ਸਾਰੀ ਉਂਗਲ ਮੈਂ ਸਰਪੰਚੀ ਦੀਆਂ ਵੋਟਾਂ 'ਚ ਲੜੂੰਗਾ। ਆਏ ਬਾਬਲੀ, ਇਹ ਧੰਨਵਾਦ ਤੇਰਾ।
ਉਹ ਹਲੋ,
ਓਹੋ,
ਇੱਥੇ ਗਰਮੀ 'ਚ ਪਈਆਂ, ਅੰਦਰ ਏਸੀ 'ਚ ਪੈ ਜਾਂਦੀ
ਹੋਰ ਬੈਂਕ ਨਾਲ ਪਿੱਠ ਲੱਗਦੀ ਐ, ਬੈਂਕ ਚ ਅੱਧ ਪਾਇਆ ਹੋਇਆ ਤੇਰਾ ਵੀ ਕਿਹੜਾ ਵੇਲਾ ਆਊਗਾ।
ਨਾ।
ਸਰਕਾਰੀ ਮੁਲਾਜ਼ਮ ਤੂੰ ਲੱਗਿਆ ਹੋਇਆ
ਉਹ ਸਰਕਾਰੀ ਮੁਲਾਜ਼ਮ ਨਹੀਂ, ਘਾਟਾ ਤੈਨੂੰ ਕਾਹਦਾ? ਕਿ ਡਰਦੀ ਮਾਰੀ ਨਹੀਂ ਪੈਂਦੀ ਵੀ ਗੋਡੇ ਨਾਲ ਜੁੜ ਜਾਣ ਮੇਰੇ?
ਬੇ, ਬਿੱਲ ਆਊਗਾ ਬਿੱਲ, ਐਡਾ ਬਿੱਲ ਆਉਂਦਾ ਹੈ। ਹਾਂ ਮੈਂ ਤੈਨੂੰ ਦੱਸਾਂ,
ਫਿਰ ਤੈਂ ਭਰਨਾ ਕਿ ਤੇਰੇ ਪੇਕੇ ਨੇ ਭਰਨਾ? ਭਰਨਾ ਤਾਂ ਮੈਂ ਆ।
ਦੇਖ ਲੈ ਦੇਖ ਲੈ, ਕੰਜਰ ਨੂੰ ਆਏ ਨਹੀਂ ਆਉਂਦਾ ਵੀ ਹਾਂ ਵੀ ਕਬੀਲਦਾਰੀ ਮੈਂ ਸੰਭਾਲ ਰੱਖੀ ਐ, ਮਾੜੇ ਮਾੜੇ ਨਾਲ ਘਰ ਬੰਨਿਆ। ਬੇਸ਼ਰਮ ਬੰਦਾ ਕਹਿੰਦਾ ਤੇਰੇ ਪੇਕਿਆਂ ਨੇ ਭਰਨਾ। ਵੇ ਤੈਨੂੰ ਕੌਣ ਦਿੰਦਾ ਤੇ ਰਿਸ਼ਤਾ? ਵੇ ਮੇਰੇ ਪੇਕਿਆਂ ਨੇ, ਮੈਂ ਤੈਨੂੰ ਦੇ ਉਹੀ ਬਹੁਤਾ ਹੈ।
ਅੱਛਾ, ਰਿਸ਼ਤਾ ਨਹੀਂ ਦਿੰਦੇ ਤੀ।
ਆਹੋ
ਪੰਜਾਹ ਗੇੜੇ ਮਾਰੇ ਨੇ ਉਰੇ ਉਹਨਾਂ ਨੇ, ਪੰਜਾਹ ਗੇੜੇ। ਮੇਰੀ ਤਾਂ ਨਾ ਹੀ ਸੀਗੀ ਗੱਲ ਕਰ ਤਾਂ ਮੇਰੀ ਭੈਣ ਨਹੀਂ ਮੰਨੀ।
ਬੇ ਬਸ ਕਰ ਜਾ ਹੁਣ, ਤੂੰ ਐਂ ਦੱਸ ਕਿੱਥੋਂ ਆਇਆ ਕੌਲੇ ਕੱਚ ਕੇ?
ਪਿੰਡ ਚੋਂ ਆਇਆ, ਪਿੰਡ 'ਚ ਬੰਦੇ ਨੂੰ ਸੌ ਕੰਮ ਹੁੰਦੇ ਨੇਗੇ। ਤੂੰ ਕਿਵੇਂ ਮੱਚੀ ਬੈਠੀ ਅੱਜ?
ਹਾਂ ਤੈਨੂੰ ਤੈਨੂੰ ਤਾਂ ਕੰਮ ਫੜੇ ਨੇ, ਕਿਉਂ ਤੂੰ ਪਟਵਾਰੀ ਲੱਗਿਆ ਹੋਇਆ ਨਾ ਜੀ, ਉਹ ਜੀ ਤੈਨੂੰ ਪੁੱਛਦਾ ਤਾਂ ਕਰਕੇ ਤੈਨੂੰ ਕੰਮ ਵੱਧ ਨੇ।
ਹਾਂ ਨੀ ਪਟਵਾਰੀ ਮੈਨੂੰ ਪੁੱਛ ਕੀ ਗੱਲ ਕਰਦੇ ਨੇ, ਮੰਨ ਲੈ ਕਿਸੇ ਦੀ ਜ਼ਮੀਨ ਬਣਾਉਣੀ ਹੋਵੇ, ਪਹਿਲਾਂ ਮੈਨੂੰ ਭਾਲਣਗੇ ਜੈਲਾ ਕਿੱਥੇ ਆ, ਜੈਲਾ ਕਿੱਥੇ ਆ।
ਲਾਤ ਦੀ ਮਿਹਨਤ ਤਾਂ ਤੇਥੋਂ ਹੋਈ ਨਹੀਂ, ਲੋਕਾਂ ਦੀ ਮਿਹਨਤ ਤੂੰ ਕਰਦਾ ਫਿਰਦਾ। ਵੇ ਕੰਜਰਾ, ਕੋਈ ਚੱਜ ਦੀ ਗੱਲ ਕਰ ਲਿਆ ਕਰ, ਕੋਈ ਕੰਮ ਦੀ ਗੱਲ ਕਰ ਲਿਆ ਕਰ। ਮੈਂ ਤੈਨੂੰ ਦੱਸਾਂ, ਮੌਕਾ ਵਿਚਾਰ ਲਿਆ ਕਰ, ਐਵੇਂ ਨਾ ਫੁਕਰੀਆਂ ਮਾਰਦਾ ਫਿਰਿਆ ਕਰ ਸਾਰਾ ਦਿਨ।
ਨਾ ਲਾਦ ਨੂੰ ਕੀ ਹੋ ਗਿਆ? ਚੰਗਾ ਭਲਾ ਮੁੰਡਾ ਸਾਰੇ ਕੰਮ ਕਰਦਾ ਹੈ, ਕੀ ਹੋ ਗਿਆ ਲਾਦ ਨੂੰ?
ਵੇ ਮੈਂ ਐ ਕਹਿੰਨੀ ਆ ਵੇ ਹੁਣ ਉਮਰੋਂ ਉਤਰਦਾ ਜਾਂਦਾ ਹੈ, ਮਾੜੀ ਮੋਟੀ ਨਿਗਾਹ ਮਾਰ ਲੈ, ਕੋਈ ਉਹਦਾ ਰਿਸ਼ਤਾ ਕਰ ਲਈਏ। ਨਾਲੇ ਮੇਰੇ ਗੋਡੇ ਰਹੇ ਪਏ ਨੇ, ਮੈਂ ਕਿੰਨਾ ਕੁ ਚਿਰ ਇਹਨਾਂ ਮੂਹਰੇ ਨੌਕਰ ਲੱਗੀ ਰਹੂੰਗੀ? ਨੂੰਹ ਦੀਆਂ ਪੱਕੀਆਂ ਵੀ ਖਾ ਕੇ ਦੇਖ ਲਾਂ। ਤੂੰ ਕਹੀਦੇ ਜੀ ਤੇਰੇ ਆਖੇ ਲੱਗ ਜੂ, ਅੱਬਲ ਤਾਂ ਆਖੇ ਲੱਗਣਾ ਨਹੀਂ, ਕਿਉਂ ਗੰਦਿਆਂ ਦੀ ਗੰਦੀ ਲਾ ਦੇ ਹੁੰਦੀ ਐ, ਆਖੇ ਕਿਹਨੇ ਲੱਗਣਾ?
ਤੇਰਾ ਕਹਿਣ ਦਾ ਕੀ ਮਤਲਬ ਆ ਤੇਰਾ? ਨਹੀਂ ਕਿਵੇਂ ਬੋਲਦੀ ਆ। ਨਾਲੇ ਨਾਲੇ ਪਹਿਲਾਂ ਮੇਰੀ ਗੱਲ ਸੁਣ, ਮੁੰਡੇ ਨਾਲ ਵਿਆਹ ਦੀ ਗੱਲ ਕਰਦਾ ਮੈਂ ਚੰਗਾ ਲੱਗੂ?
ਬੋਲੋ ਨਾ।
ਹੈ
ਹੋਰ ਕੌਣ ਕਰੂਗਾ? ਹੈ ਹੋਰ ਮਕਤੂਲਾ ਗੱਲ ਕਰੂ ਉਹਦੇ ਨਾਲ? ਤੂੰ ਹੀ ਕਰੇਗਾ।
ਤੂੰ ਕਰੇਗੀ? ਤੂੰ ਕਾਹਦੇ ਵਾਸਤੇ ਬੈਠੀ ਆ?
ਮੈਂ ਤਾਂ ਬੇ ਮੈਂ ਤਾਂ ਗੱਲ ਕਰੀ ਤੀ ਕੰਜਰਾ, ਲੀ ਤੇ ਨਹੀਂ ਲੱਗਿਆ। ਫਿਰ ਹੋਰ ਕੀ ਕਹਾਂ, ਜੇ ਜੇ ਆਲੇ ਉਹ ਜੇ ਕੁੱਜੇ, ਜਦ ਬਾਪ ਨਹੀਂ ਗੱਲ ਮੰਨਦਾ, ਪੁੱਤ ਮੇਰੀ ਗੱਲ ਕਿੱਥੋਂ ਮੰਨ ਲੂ?
ਨਹੀਂ ਚੱਲ ਵਿਆਹ ਤਾਂ ਕਰ ਦਾਂਗੇ। ਮੈਂ ਮੈਂ ਤੈਨੂੰ ਐਂ ਕਹਿੰਦਾ ਸੀ, ਅੱਜ ਮੈਨੂੰ ਬਾਵਲੀ ਮਿਲੀ ਤੀ ਨੰਬਰਦਾਰਾਂ ਦੀ ਹੈ, ਉਹ ਕਹਿੰਦੀ ਕਹਿੰਦੀ ਮੈਂ ਐਮਐਲਏ ਕੋਲੇ ਜਾ ਕੇ ਆਈ ਆ।
ਹਾਂ ਅੱਛਾ ਹਾਂ ਅੱਛਾ, ਤਾਂ ਹੀ ਖੜ ਗਿਆ ਤੂੰ ਉੱਥੇ ਸਵਾਦ ਲੈਣ ਦਾ ਮਾਰਾ।
ਹਾਂ ਗੱਲ ਨਾ ਸੁਣਿਆ ਕਰ, ਪਹਿਲਾਂ ਵਿੱਚ ਹੀ ਭੌਂਕ ਲਿਆ ਕਰ ਤੂੰ।
ਸੁਣਾ ਦੇ ਸੁਣਾ ਦੇ।
ਮੈਨੂੰ ਕਹਿੰਦੀ ਵੀ ਐਮਐਲਏ ਸਾਹਿਬ ਕੋਲੇ ਆਪਾਂ ਦੋਹੇ ਚੱਲਾਂਗੇ, ਮੇਰੀ ਐਮਐਲਏ ਸਾਹਿਬ ਨਾਲ ਗੱਲ ਕਰਾਊਗੀ ਉਹ।
ਹਾਂ ਅੱਛਾ, ਫਿਰ ਤੂੰ ਐਮਐਲਏ ਜੁੱਤੀਆਂ ਝਾੜਾ ਕਰੇਗਾ?
ਨਹੀਂ ਜੁੱਤੀਆਂ ਨਹੀਂ, ਮੈਂ ਨਾ ਐਮਐਲਏ ਦੇ ਬਰਾਬਰ ਬੈਠਿਆ ਕਰੂੰਗਾ।
ਆਹਾਹਾਹਾ, ਬਰਾਬਰ ਬੈਠਣ ਵਾਸਤੇ ਤੂੰ ਹੀ ਤੇ ਆਇਆ।
ਐਮਐਲਏ ਲੈ ਬਾਬਲੀ ਨੇ ਕਿਹਾ, ਕਹਿੰਦੀ ਹਾਂ ਬਰਾਬਰ ਬਿਠਾਊ।
ਅੱਛਾ,
ਨਾਲੇ ਬਾਬਲੀ ਮੈਨੂੰ ਐ ਕਹਿੰਦੀ ਵੀ ਜਦੋਂ ਐਮਐਲਏ ਕੋਲੇ ਕੋਈ ਕੰਮ ਹੋਇਆ ਕਰੂ, ਆਪਾਂ ਨੂੰ ਦਿਨ ਰਾਤ ਵੀ ਰਹਿਣਾ ਪਿਆ ਕਰੂ ਉੱਥੇ।
ਕਿਉਂ ਕੀ ਕਰੋਗੇ
ਉਹ ਕੰਮ ਹੁੰਦੇ ਨੇ, ਐਮਐਲਏ ਦੇ ਕੰਮ ਹੁੰਦੇ ਨੇਗੇ।
ਦਿਨ ਰਾਤ?
ਹੂੰ ਹੂੰ ਆ ਆ ਨਹੀਂ ਨਹੀਂ, ਮਰ ਜਾ ਮਰ ਜਾ, ਬਹਿ ਜਾ।
ਹੱਦ ਹੋ ਗਈ ਤੇਰੇ ਵਾਲੀ। ਮੜੀ ਚੜ ਵਾਲਿਆ, ਤੈਨੂੰ ਘਰੇ ਕੋਈ ਕੰਮ ਨਹੀਂ ਰਿਹਾ।
ਬੇ ਨਹੀਂ ਆ ਆ ਆ ਉਹ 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 ਨਹੀਂ, ਉਹ ਉਹ ਮੈਂ ਨਹੀਂ, ਮੇਰੀ ਮੇਰੀ ਗੱਲ ਤਾਂ ਸੁਣ।
ਹੱਦ ਹੋ ਗਈ ਤੇਰੇ ਵਾਲੀ। ਕੰਜਰ ਚਸਕੇ ਚਸਕੇ ਲੈਂਦਾ ਲੋਕਾਂ ਦੇ, ਚਸਕੇ ਲੈਂਦਾ ਲੋਕਾਂ ਦੇ। ਹਾਂ ਹਾਂ,
ਉਹ ਉਹ ਮੈਂ ਨਹੀਂ, ਜਿਵੇਂ ਜਿਵੇਂ ਮੰਨ ਲੈ ਵੀ ਕਿਸੇ ਦੀ ਮੁਲਾਜ਼ਮ ਦੀ ਡਿਊਟੀ ਉਰੇ ਕਰਾਉਣੀ ਆ, ਕਿਸੇ ਦੀ ਉੱਥੇ ਕਰਾਉਣੀ ਆ, ਕਿਸੇ ਦੀ ਇੱਥੇ ਕਰਾਉਣੀ ਆ, ਉਹਦੇ ਵਾਸਤੇ ਅਹ, ਵੀ ਕੰਮ ਹੋਇਆ ਕਰ।
ਅੱਛਾ ਅੱਛਾ, ਹੂੰ।
ਪੈਸੇ ਬਣਨਗੇ ਉਹਦੇ ਵਿੱਚ, ਲੱਖਾਂ ਰੁਪਈਆ ਬਣੂ, ਲੱਖਾਂ ਰੁਪਈਆ।
ਬੇ ਬਸ ਕਰ ਜਾ, ਬਾਬਲੀ ਦੀਆਂ ਗੱਲਾਂ ਚ ਨਾ ਆ ਜੀ। ਬਾਬਲੀ ਤੈਨੂੰ ਵੇਚ ਕੇ ਖਾ ਜੂ, ਵੇਚ ਕੇ।
ਓਏ ਉਹ ਤਾਂ ਇੰਨੀ ਚੰਗੀ ਆ, ਪਤਾ ਹੁਣ ਮੈਨੂੰ ਕੀ ਕਹਿੰਦੀ ਸੀ?
ਹਾਂ
ਕਹਿੰਦੀ ਜਦੋਂ ਆਪਾਂ ਐਮਐਲਏ ਕੋਲੇ ਗਏ, ਐਤਕੀ ਸਰਪੰਚੀ ਦੀ ਟਿਕਟ ਜੈਲਿਆ ਤੈਨੂੰ ਦੇਣੀ ਆ।
ਹਾਂ ਹਾਂ ਹਾਂ। ਹੂੰ, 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 ਹੂੰ। ਤੂੰ ਹੀ ਜਿੱਤੇਗਾ, ਹੋਰ ਸੜਕਾਂ ਤੇਰੇ ਕੰਨੀ ਹੋਈ ਪਈਆਂ ਨੇ ਬਣਾਉਣ ਕੰਨੀ, ਤੂੰ ਬਣਾਵੇਂਗਾ।
ਤੂੰ ਤੂੰ ਤਾਂ ਜਮੀ ਕਮਲੀ ਆ। ਮੈਂ ਮੈਂ ਤੈਨੂੰ ਐ ਕਹਿਣਾਗਾ, ਉਹ ਕਹਿੰਦੀ ਵੀ ਸਰਪੰਚੀ ਦੇ ਵਿੱਚ ਜੈਲਿਆ ਤੇਰਾ ਕੋਈ ਪੈਸਾ ਨਹੀਂ ਲੱਗਣਾ, ਜਿੰਨਾ ਪੈਸਾ ਲਾਵਾਂਗੇ, ਬਾਬਲੀ ਕਹਿੰਦੀ ਅਸੀਂ ਲਾਵਾਂਗੇ ਅਸੀਂ।
ਹਾਂ, ਉਹ ਲਾਉਣਗੇ।
ਹਾਂ
ਹੋਰ ਉਹਦੀ ਬਿਰਲੇ ਟਾਟੇ ਨਾਲ ਪਿੱਠ ਲੱਗਦੀ ਹੈ, ਉਹ ਲਾਊਗੀ। ਜਿਆਦੇ ਕਮਾਈ ਆ ਨਾ ਉਹਦੇ ਘਰੇ। ਹੱਦ ਹੋ ਗਈ ਤੇਰੇ ਵਾਲੀ। ਬੇ ਰਹਿਣ ਦੇ, ਉਹਦੇ ਫੋਕੇ ਪੜਾਕੇ ਨੇ। ਕਿਉਂ ਉਹਦੇ ਫੋਕੇ ਪੜਾਕੇ ਚ ਆਪਦਾ ਘਰ ਪੱਟੇਗਾ? ਜਾਣ ਦੇ, ਜਾਣ ਦੇ ਤੂੰ।
ਜਾਣ ਤੇ ਜਾਣ। ਮੈਂ ਮੈਂ ਕਹਿੰਦਾ ਸੀਗਾ ਵੀ ਬਾਬਲੀ ਜਿਵੇਂ ਤੁਰਦੀ ਫਿਰਦੀ ਰਹਿੰਦੀ ਆਪਣੇ ਮੁੰਡੇ ਦੇ ਰਿਸ਼ਤੇ ਬਾਰੇ, ਉਹਦੇ ਕੋਲੇ ਨਾ ਗੱਲ ਤੋਰਾਂ ਮੈਂ?
ਤੋਰ ਲੈ, ਕਰਾ ਦੂਗੀ ਡੋਲੇ ਤੇਰੇ ਪੁੱਤ ਨੂੰ।
ਅੱਛਾ,
ਹਾਂ, ਪੁੱਛ ਲੈ, ਚੱਜ ਦੀ ਗੱਲ ਵੀ ਕੋਈ ਕਰ ਲਿਆ ਕਰ। ਆ ਫੋਕੇ ਪੜਾਕੇ ਨਾ ਮਾਰਿਆ ਕਰ ਉਹਦੇ ਕੋਲੇ।
ਫਿਰ ਫਿਰ ਬਾਬਲੀ ਨਾਲ ਹੀ ਮੈਂ ਗੱਲ ਤੋਰਦਾ ਮੁੰਡੇ ਦੀ, ਠੀਕ ਆ?
ਠੀਕ ਹੈ।
ਤੇਰਾ ਨਾਲ ਤਾਂ ਤੈਨੂੰ ਸੁੱਖ ਹੋ ਜਾਊਗਾ, ਘਰੇ ਬੈਠੀ ਬਿਠਾਈ ਰੋਟੀਆਂ ਖਾਇਆ ਕਰੀ, ਤੈਨੂੰ ਕੰਮ ਕਰਨ ਦੀ ਲੋੜ ਨਹੀਂ ਪਊ, ਹੈਂ। ਤੈਨੂੰ ਡੱਕਾ ਤੋੜਨ ਦੀ ਲੋੜ ਨਹੀਂ ਪਊ, ਇਹ ਕੰਮ ਵੀ ਤੇਰਾ ਕਰ ਦਿੰਦਾ। ਅਹ ਨਾਲੇ ਗੱਲ ਸੁਣ, ਮੈਂ ਕਹਿੰਦੀ ਘੁੱਟ ਕੇ ਚਾਹ ਕਰ ਲੈ।
ਮੈਂ ਤੈਨੂੰ ਐਂ ਕਹਿੰਦੀ ਆ ਵੀ ਜਾ ਕੇ ਚਾਹ ਤੂੰ ਬਬਲੀ ਦੇ ਘਰੀ ਪੀ ਲੈ।
ਅੱਗੇ ਤਾਂ ਇਹੋ ਜਿਹੇ ਟਾਈਮ ਆ ਜਾਂਦੀ ਸੀ, ਅੱਜ ਪਤਾ ਨਹੀਂ ਕਿਉਂ ਨਹੀਂ ਆਈ, ਜਾਂ ਤਾਂ ਬੱਸ ਬੁੱਸ ਲੇਟ ਹੋ ਗਈ ਹੋ। ਹੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ?
ਠੀਕ ਹਾਂ ਜੀ ਮੈਂ, ਤੁਸੀਂ ਦੱਸੋ?
ਹੂੰ, ਵਧੀਆ, ਤੁਸੀਂ ਸੁਣਾਓ, ਅੱਜ ਲੇਟ ਹੋ ਗਏ?
ਕੀ ਗੱਲ, ਬਾਹਰੋਂ ਬਾਹਰ ਸਤਿ ਸ਼੍ਰੀ ਅਕਾਲ ਬੁਲਾਈ ਜਾਂਦੇ ਹੋਗੇ? ਘਰੇ ਕਿੱਦਣ ਲੈ ਕੇ ਜਾਣ ਦਾ ਪਲਾਨ ਹੈ?
ਕੋਈ ਨਾ, ਘਰੇ ਵੀ ਲੈ ਜਾਂਗੇ।
ਝਾਕੀ ਜਾਇਓ, ਜਿੱਦਣ ਕਿਸੇ ਹੋਰ ਨੇ ਸਤਿ ਸ਼੍ਰੀ ਅਕਾਲ ਬੁਲਾ ਕੇ ਲੈ ਗਏ ਨਾ ਮੈਨੂੰ ਉਹ, ਫਿਰ ਝਾਕੀ ਜਾਇਓ।
ਕੀ ਮਤਲਬ ਤੇਰੇ ਕਹਿ ਗੱਲ ਕਹਿਣ ਦਾ?
ਮਤਲਬ ਤਾਂ ਇਹ ਹੈ, ਮੈਨੂੰ ਤਿੰਨ ਸਾਲ ਹੋ ਗਏ ਉਹਦੀ ਭੂਆ ਦੇ ਘਰ ਰਹਿੰਦੇ ਨੂੰ ਇੱਥੇ।
ਉਹ ਤਾਂ ਪਤਾ ਮੈਨੂੰ।
ਹੁਣ ਤਾਂ ਮੇਰੀ ਪੜ੍ਹਾਈ ਵੀ ਪੂਰੀ ਹੋਣ ਲੱਗੀ ਹੈਗੀ, ਉੱਤੋਂ ਮੇਰੀ ਭੈਣ ਦਾ ਵਿਆਹ ਵੀ ਹੋ ਗਿਆ, ਹੁਣ ਮੇਰਾ ਰਿਸ਼ਤਾ ਦੇਖਦੇ ਫਿਰਦੇ ਨੇ। ਇਦੋਂ ਪਹਿਲਾਂ ਮੇਰਾ ਰਿਸ਼ਤਾ ਕਿਤੇ ਹੋਰ ਕਰ ਦੇਣ, ਮੈਂ ਤਾਂ ਕਹਿੰਦੀ ਹਾਂ ਤੁਸੀਂ ਆਪਦੇ ਘਰੇ ਗੱਲ ਕਰ ਲਓ।
ਚਲ ਮੈਂ ਵੀ ਬਣਾ ਰਿਹਾ ਸੀ ਸਲਾਹ ਵੀ ਕਰਾਂ ਘਰੇ ਗੱਲ, ਪਰ ਥੋੜਾ ਜਿਹਾ ਮੈਂ ਉਹ ਮੈਂ ਡਰਦਾ ਸੀ, ਮੈਂ ਕਿਹਾ ਫਿਰ ਵੀ ਘਰ ਕੋਲੇ ਕੋਲੇ ਆ।
ਤੁਸੀਂ ਸਲਾਹ ਬਣਾਉਂਦੇ ਨਾ ਰਹਿ ਜਿਓ ਕਿਤੇ। ਕੋਲੇ ਕੋਲੇ ਆ ਉਹ ਤਾਂ ਠੀਕ ਹੈ, ਤਾਂ ਪਿਆਰ ਪਾਉਣ ਤੋਂ ਪਹਿਲਾਂ ਦੱਸ ਦੇਖਣਾ ਸੀਗਾ।
ਚੱਲ ਕੋਈ ਨਾ, ਮੈਂ ਕਰੂੰ ਘਰੇ ਗੱਲ, ਤੂੰ ਵੀ ਇੰਨੀ ਕਾਹਲੀ ਨਾ ਨਾ ਕਰ।
ਨਾ ਕਾਹਲੀ ਨਾ ਕਰਾਂ, ਹੋਰ ਕੀ ਕਰਾਂ? ਆ ਰੋਜ਼ ਕਿਸੇ ਨਾ ਕਿਸੇ ਮੁੰਡੇ ਦੀ ਫੋਟੋ ਦਿਖਾ ਦਿੰਦੇ ਆ ਮੈਨੂੰ, ਮੈਂ ਤਾਂ ਨਾ ਨਾ ਕਰਦੀ ਕਰਦੀ ਥੱਕ ਗਈ।
ਚੱਲ ਕੋਈ ਨਾ, ਇੰਨੀ ਕਾਹਲੀ ਨਾ ਕਰ, ਮੈਂ ਵੀ ਘਰੇ ਗੱਲ ਕਰੂੰ।
ਤੂੰ ਨਹੀਂ ਗੱਲ ਕਰਦਾ ਹੈਗਾ, ਤਿੰਨ ਸਾਲ ਹੋ ਗਏ ਤੇਰੇ ਮੂੰਹ ਕਣੀ ਦੇਖਦੀ ਨੂੰ।
ਕੁਛ ਨਹੀਂ ਹੁੰਦਾ, ਤੂੰ ਕਾਹਲੀ ਨਾ ਕਰ, ਮੈਂ ਕਰੂੰ ਘਰੇ ਗੱਲ, ਤੈਨੂੰ ਕਹਿ ਤਾ। ਮੈਨੂੰ ਐਂ ਲੱਗਦਾ ਤੈਨੂੰ ਵਿਆਹ ਕਰਾਉਣ ਦੀ ਜ਼ਿਆਦਾ ਕਾਹਲੀ ਆ।
ਮੈਂ ਤਾਂ ਹਾਂ ਕਰ ਹੀ ਦੇਣੀ ਹੈਗੀ ਹੁਣ ਭੂਆ ਨੂੰ, ਕਹਿ ਦੂੰਗੀ ਕਰਾ ਦੇਣਾ ਕਿਤੇ ਨਾ ਕਿਤੇ ਰਿਸ਼ਤਾ।
ਐਡੀ ਗੱਲ ਨਹੀਂ ਹੈਗੀ, ਫਿਰ ਤੂੰ ਮੇਰਾ ਅਸਲੀ ਰੂਪ ਨਹੀਂ ਜਾਣਦੀ।
ਕੀ ਕਰ ਲੇਗਾ?
ਨਾਲੇ ਤਾਂ ਠੋਕੂੰ ਤੇਰੇ ਸਿਰ 'ਚ ਗੋਲੀ, ਨਾਲੇ ਠੋਕੂੰ ਰਿਸ਼ਤਾ ਕਰਾਉਣ ਵਾਲੇ ਦੇ।
ਫਿਰ ਨਾ ਤੂੰ ਮੇਰੇ ਨਾਲ ਵਿਆਹ ਕਰਾਉਣਾ, ਨਾ ਮੈਨੂੰ ਕਰਾਉਣ ਦਿੰਨਾ।
ਕੋਈ ਨਾ, ਮੈਂ ਤੈਨੂੰ ਕਹਿ ਤਾ ਘਰੇ ਗੱਲ ਚਲਾਊਂਗਾ, ਕੋਈ ਵਿਚੋਲਾ ਪਾਊਂਗਾ ਤਾਂ ਹੀ ਆ। ਦੱਸਦਾ ਮੈਂ ਅੱਜ ਮੰਮੀ ਨੂੰ ਦੱਸੂਗਾ।
ਇੱਕ ਤਾਂ ਲੋਕੀ ਇੰਨੇ ਭੈੜੇ ਨੇ ਨਾ, ਕੋਈ ਨਾ ਕੋਈ ਨਿਗਾਹ ਰੱਖਦਾ ਆਪਣੇ ਤੇ। ਮੈਨੂੰ ਤਾਂ ਐਂ ਡਰ ਆ ਕਿਸੇ ਨੇ ਕੋਈ ਨਾ ਦੇਖ ਨਾ ਲਵੇ ਹੁਣ ਆਪਣੇ ਨਾਲ ਗੱਲਾਂ ਕਰਦਿਆਂ ਨੂੰ।
ਚੱਲ ਦੇਖਣ ਨੂੰ ਫੇਰ ਕਿਹੜਾ ਤੈਨੂੰ ਕੋਈ ਚੱਕ ਕੇ ਲੈ ਜਾਊਗਾ, ਦੇਖਣ ਨੂੰ ਸਮਾਂ ਦੇ ਵਧੀਆ ਦੇਖ ਲਵੇ।
ਆਹੋ, ਆਪ ਨਾ ਤੋਰੀ ਗੱਲ, ਕਿਸੇ ਨਾ ਕਿਸੇ ਲੋਕਾਂ ਦੇ ਜ਼ਰੀਏ ਪਹੁੰਚਾ ਦੀ ਗੱਲ ਅਗਲੇ ਦੇ ਘਰੇ।
ਚੱਲ ਕਿਵੇਂ ਪਹੁੰਚ, ਜੇ ਪਹੁੰਚੇ ਤਾਂ ਘਰੇ ਸਹੀ ਗੱਲ ਆ।
ਚੱਲ ਚੰਗਾ, ਹੁਣ ਮੈਂ ਚੱਲਦੀ ਆਂਗੀ, ਆ ਮੈਨੂੰ ਫੋਨ ਕਰ ਲਈ ਹੱਥ ਨੇ।
ਠੀਕ ਹੈ, ਚੱਲ ਸ਼ਾਮ ਨੂੰ ਕਰਦਾ।
ਸੱਚ ਤੁਹਾਡੇ ਘਰੇ ਲੱਸੀ ਹੁੰਦੀ ਹੈਗੀ?
ਨਾ ਉਹ ਲੱਸੀ ਲੈਣ ਆ ਜਾ ਕਰ, ਬਥੇਰੀ ਹੁੰਦੀ ਆ ਲੱਸੀ।
ਚੱਲ ਚੰਗਾ, ਠੀਕ ਹੈ, ਬਾਏ।
ਠੀਕ ਹੈ।
ਨੀ ਬਾਬਲੀ।
ਉਰੇ ਆ ਬੇ।
ਹਾਂ ਬਾਬਲੀ।
ਨਾ ਮੇਰੀ ਗੱਲ ਸੁਣ, ਮੈਂ ਤੈਨੂੰ ਕਹਿ ਕੇ ਗਲਤੀ ਕਰ ਲਈ ਵੀ ਤੂੰ ਮੇਰਾ ਖਾਸ ਬੰਦਾ, ਤਾਂ ਤੂੰ ਮੈਨੂੰ ਬਬਲੀ ਕਹਿ ਕੇ ਹੀ ਬੁਲਾਉਣ ਲੱਗ ਗਿਆ।
ਉਹ ਫਿਰ ਹੁਣ ਬਾਬਲੀ ਆ ਤਾਂ ਬਾਬਲੀ ਉਹ ਕਹੂੰਗਾ ਭਰਜਾਈ।
ਵੇ ਮੈਂ ਤੇਰੇ ਕਸਾੜ ਤੇ ਮਾਰੂੰ ਦੋ ਹੈ ਹੈ ਤਾਂ ਤੂੰ ਵੱਡਾ। ਮੇਰੀ ਗੱਲ ਸੁਣ ਲੈ, ਆਹ ਐਮਐਲਏ ਦੇ ਜਿੰਨੇ ਝਾੜੂ ਪੋਚੇ ਵਾਲੇ ਨੇਗੇ ਹੈਂ, ਤੇ ਆਹ ਜਿੰਨੇ ਚਾਹਾਂ ਪਾਣੀ ਬਣਾਉਣ ਵਾਲੇ ਨੇ, ਸਾਰੇ ਜੀ ਕਹਿ ਕੇ ਬੁਲਾਉਂਦੇ ਨੇ।
ਹਾਂ। ਐਮਐਲਏ ਨੂੰ?
ਮੈਨੂੰ, ਐਮਐਲਏ ਨੂੰ, ਮੈਨੂੰ ਮੈਨੂੰ ਅਗਲਿਆਂ ਨੂੰ ਪਤਾ ਹੈ ਵੀ ਆਉਣ ਵਾਲੀ ਐਮਪੀ ਹੈ ਅਗਲੀ, ਆਉਣ ਵਾਲੀ ਮੋਦਵਾਰ ਆ ਅਗਲੀ।
ਅੱਛਾ, ਹਾਂ ਹਾਂ, ਇਹ ਤਾਂ ਹੈ।
ਵੇ ਮੇਰੀ ਗੱਲ ਸੁਣ ਲੈ, ਆ ਤੇਰੇ ਵਰਗੇ ਨਾ ਕਦੇ ਮਲੇਰਕੋਟਲਾ ਨੀ ਟੱਪੇ ਹੁੰਦੇ ਤੇ ਦੂਜੇ ਪਾਸੇ ਪਟਿਆਲਾ, ਤੁਹਾਨੂੰ ਕੀ ਪਤਾ ਵੀ ਜੀ ਹੁੰਦਾ ਕੀ ਆ।
ਆ ਤਾਂ ਮੈਂ ਕਰ ਦਿੰਦਾ ਮਹਾ।
ਮੈਂ ਜਿਹੜੀ ਗੱਲ ਕਰਦੀ ਆ ਨਾ ਉਹ ਤੇ ਆ ਆ ਗੱਲ ਸੁਣ ਲੈ ਮੇਰੀ, ਸਿਆਣਿਆਂ ਦਾ ਕਿਹਾ ਸੱਚ ਹੁੰਦਾ ਹੈ ਵੀ ਜੇ ਕਿਸੇ ਨੂੰ ਜੀ ਕਹਾਂਗੇ ਤੇ ਤਾਂ ਜੀ ਕਹਾਵਾਂਗੇ।
ਹਾਂ। ਹਾਂ।
ਦੇਖ ਤੂੰ ਇਹਨੂੰ ਛੱਡ, ਤੂੰ ਨਾ ਜਿੱਥੇ ਚਾਰ ਬੰਦੇ ਬੈਠੇ ਹੁੰਦੇ ਆ ਵੀ ਉੱਥੇ ਬੈਠ ਕੇ ਗੱਲਬਾਤ ਕਰਿਆ ਕਰ ਉਹਨਾਂ ਨਾਲ, ਆਪਣੀਆਂ ਵੋਟਾਂ ਪੱਕੀਆਂ ਕਰ। ਤੈਨੂੰ ਮੈਂ ਸਾਰੇ ਪਿੰਡ ਦੇ ਵਿੱਚ ਹਿੱਕ ਤਾਣ ਕੇ ਕਹਿੰਦੀ ਆ ਵੀ ਮੇਰਾ ਖਾਸ ਬੰਦਾ ਇਹ ਹੈ।
ਖਾਸ ਬੰਦਾ ਤਾਂ ਉਹ ਤਾਂ ਹੈਗਾ, ਮੈਂ ਤਾਂ ਘੱਟੋ ਘੱਟ ਵੀ ਚਾਰ ਪੰਜ ਸੌ ਵੋਟ ਤਾਂ ਮੇਰੇ ਹੱਥ 'ਚ ਆ, ਚਾਰ ਪੰਜ ਸੌ ਵੋਟ।
ਵੇ ਮੇਰੀ ਗੱਲ ਸੁਣ ਲੈ, ਲੋਕ ਅੱਜ ਕੱਲ ਨਾ ਕਹਿੰਦੇ ਅਹ, ਦਾਤੀ ਦੇ ਇੱਕ ਪਾਸੇ ਦੰਦੇ ਆ ਤੇ ਲੋਕਾਂ ਦੇ ਦੋ ਪਾਸੇ ਦੰਦੇ ਨੇ, ਦੋ ਪਾਸੇ। ਜੇ ਪੰਜ ਸੌ ਬੰਦੇ ਦੀ ਗੱਲ ਕਰਦਾ ਤਾਂ ਤੂੰ ਇਹ ਲਾ ਲਾ ਕੁੱਲ ਮਿਲਾ ਕੇ ਵੀ ਤੈਨੂੰ ਨਾ ਵਾਲਾ ਕਰਦੇ ਢਾਈ ਕੁ ਸੌ ਬੰਦਾ ਵੱਧ ਤੋਂ ਵੱਧ ਦੋ ਸੌ ਹੀ ਵੋ- ਪਾਊਗਾ ਵੋਟ, ਤੇ ਵਿੱਚ ਤਾਂ ਖਾਣ ਵਾਲੇ ਹੁੰਦੇ ਨੇ।
ਲੈ ਤੂੰ ਹੀ ਬਬਲੀ ਕਿੱਥੇ ਕਿੱਥੇ ਬਬਲੀ ਗੱਲਾਂ ਮਾਰਦੀਆਂ ਤੂੰ, ਮੇਰੇ ਤਾਂ ਪੱਕੇ ਨੇ, ਪੰਜ ਸੌ ਵੋਟ ਪੱਕੀ ਆ।
ਵੇ ਮੈਂ ਤੈਨੂੰ ਫੇਰ ਕਹੇ ਬਬਲੀ ਬਬਲੀ ਲਾਈ, ਹੁਣ ਤਾਂ ਮੂੰਹ ਬਣਾ ਲੇਗਾ।
ਬਾਬਲੀ ਬਾਬਲੀ ਜੀ, ਪੰਜ ਸੌ ਵੋਟ ਪੱਕੀ ਐ।
ਹਾਂ। ਆਹੋ, ਮੈਂ ਤੈਨੂੰ ਐ ਕਹਿੰਦੀ ਆ ਵੀ ਅੱਧੇ ਤਾਂ ਪੰਪ ਦੇਣ ਵਾਲੇ ਹੁੰਦੇ ਨੇ, ਕੋਈ ਦਾਰੂ ਪੀਣ ਵਾਲੇ ਹੁੰਦੇ ਨੇ, ਆ ਖੀਰੇ ਕਟਾ ਕਟਾ ਕੇ ਖਾ ਜਾਂਦੇ ਨੇ, ਜਾਂ ਖਾਣ ਦੇ ਚਾਰ ਚਾਰ ਵਾਰ ਰੋਟੀਆਂ ਖਾ ਜਾਂਦੇ ਨੇ, ਹੈਂ, ਤੇ ਐਵੇਂ ਪੰਪ ਦਿੰਦੇ ਹੁੰਦੇ ਨੇਗੇ। ਜਾਣਾ ਤਾਂ ਮੈਂ ਜੈ ਖਾਨ ਦਾ ਵਿਆਹ 'ਚ ਹੁੰਦਾ ਤੇ ਤੇਲ ਪੰਪ ਤੋਂ ਐਂ ਕਹਿ ਕੇ ਪਵਾ ਕੇ ਲੈ ਜਾਂਦੇ ਨੇ, ਅਸੀਂ ਜੀ ਤੁਹਾਡੀਆਂ ਵੋਟਾਂ ਮੰਗਣ ਜਾਣੀਆਂ, ਐਵੇਂ ਫਰੀ ਦਾ ਹੀ ਭੱਜੇ ਫਿਰਦੇ ਨੇ। ਮੈਂ ਤੈਨੂੰ ਉਹੀ ਕਹਿੰਦੀ, ਉੜਦੀਆਂ ਦੇ ਮਗਰ ਨਹੀਂ ਲੱਗੀਦਾ ਹੁੰਦਾ, ਦਿਮਾਗ ਤੋਂ ਕੰਮ ਲੈ, ਦਿਮਾਗ ਤੋਂ ਮਾੜਾ ਜਾ, ਚਾਰ ਲੋਕਾਂ 'ਚ ਬੈਠਿਆ ਉੱਠਿਆ ਕਰ, ਸਾਰਾ ਦਿਨ ਬੁੜੀ ਦੇ ਗੋਡੇ ਨਾਲ ਗੋਡਾ ਨਾ ਜੋੜਿਆ ਕਰ, ਬੁੜੀ ਨੇ ਕੁਛ ਨਹੀਂ ਦੇਣਾ ਤੈਨੂੰ। ਜੇ ਤੂੰ ਵੋਟਾਂ ਦੇ ਵਿੱਚ ਮੇਰੇ ਬਰਾਬਰ ਜਿੱਤ ਗਿਆ ਨਾ, ਸਾਰਾ ਪੈਸਾ, ਸਾਰੇ ਕਾਗਜ਼ ਪੱਤਰ ਤੇਰੇ ਹੱਥੀ ਹੋਣਗੇ, ਤੇਰੇ ਹੱਥੀ।
ਅੱਛਾ, ਫਿਰ ਤੇਰਾ ਮੈਂ ਉਹ ਬਣ ਜੂਗਾ, ਉਹ ਉਹ, ਉਹ ਕੀ ਕਹਿੰਦੇ ਹੁੰਦੇ ਨੇਗੇ, ਉਹ ਜੇ ਮੰਤਰੀਆਂ ਦੇ ਹੁੰਦੇ ਨੇ।
ਕੀ? ਗਨਮੈਨ?
ਨਹੀਂ, ਉਹ ਇੱਕ ਹੋਰ ਹੁੰਦਾ ਜਿਹੜਾ ਸਲਾਹ।
ਪੀਏ?
ਹਾਂ, ਪੀ ਪੀਏ ਪੀਏ ਹਾਂ।
ਮੋ ਜਾਵੇ ਤੂੰ ਆ ਕਿਹੜੀ ਗੱਲ ਕਰਤੀ ਭਲਾ?
ਹਾਂ ਹਾਂ,
ਤੂੰ ਮੇਰਾ ਆਪ ਦਾ ਬੰਦਾ ਖਾਸ ਹੋ ਕੇ ਤੇ ਤੈਨੂੰ ਮੈਂ ਪੀਏ ਕਿਵੇਂ ਕਹਿਣ ਦੇ ਦੂੰਗੀ?
ਪੀਏ ਤੋਂ ਹੀ ਵੱਡਾ ਹੋਊਂਗਾ ਮੈਂ।
ਤੂੰ ਪੀਏ ਤੋਂ ਵੱਡਾ।
ਅੱਛਾ ਅੱਛਾ, ਫਿਰ ਤਾਂ
ਜਿਵੇਂ ਆਏ ਨਹੀਂ ਕਹਿੰਦੇ ਤਾਂ ਸੱਜੀ ਤੇ ਖੱਬੀ ਦੋ ਭਾਈ ਹੁੰਦੇ ਨੇ, ਵੀ ਉਹ ਕੰਮ ਹੈ, ਤੂੰ ਮੇਰੀ ਸੱਜੀ ਬਾਂਹ ਆ, ਸਮਝਦਾ ਨਾ?
ਹਾਂ। ਉਹ ਸੱਚ ਸੱਚ ਬਾਬਲੀ, ਮੈਂ ਤਾਂ ਗੱਲ ਹੋਰ ਕਰਨ ਆਇਆ ਤੇਰੇ ਨਾਲ, ਭੁੱਲ ਗਿਆ।
ਹਾਂ,
ਉਹ ਨਾ ਆ ਮੇਰੇ ਵਾਲੀ ਤੈਨੂੰ ਪਤਾ ਹਨਾ, ਕੰਨ ਖਾਈ ਜਾਂਦੀ ਆ, ਕਹਿੰਦੀ ਵੀ ਆਦਾ ਮੁੰਡੇ ਦਾ ਵਿਆਹ ਕਰ ਦੇ ਕਿਤੇ।
ਕੀ ਕਹਿੰਦੀ ਆ? ਹਾਂ,
ਬਾਬਲੀ, ਤੂੰ ਤਾਂ ਤੁਰਦੀ ਫਿਰਦੀ ਰਹਿਣੀ ਆ, ਮੈਂ ਦੇਖ ਮੁੰਡੇ ਵਾਸਤੇ ਕੁੜੀ ਕੋਈ।
ਤੁਰਦੀ ਫਿਰਦੀ ਤਾਂ ਮੈਂ ਤੇਰੀ ਗੱਲ ਮੰਨਦੀ ਆ ਵੇ, ਜੇ ਮੈਂ ਤੁਰਦੀ ਫਿਰਦੀ ਆ ਨਾ ਤਾਂ ਤਾਂ ਹੀ ਅੱਜ ਕੱਲ ਮੈਨੂੰ ਐਮ ਐਲ ਏ, ਆਹ ਸਰਪੰਚ, ਕਿਧਰੇ ਜਿੰਨੇ ਵੀ ਮੈਂਬਰ ਨੇ ਤੇ ਲਾ ਸਲੂਟ ਮਾਰਦੇ ਨੇ ਮੈਨੂੰ, ਸਲੂਟ ਹੈਂ।
ਉਹ ਤਾਂ ਪਤਾ ਮੈਨੂੰ।
ਤੇ ਜਿਹੜੀ ਤੂੰ ਗੱਲ ਕਰਦਾ ਹਾਂ ਤੁਰਦੀ ਫਿਰਦੀ ਵਾਲੀ, ਦੇਖ ਭਾਈ, ਤੁਰਦੀ ਫਿਰਦੀ ਵੀ ਉਹੀ ਤੀਵੀਂ ਆ ਜਿਹੜੀ ਗੁਰਸ ਵਾਲੀ ਹੋਊਗੀ, ਨਹੀਂ ਅੱਜ ਕੱਲ ਜਮਾਨਾ ਤੀਵੀਂ ਨੂੰ ਜਿਉਣ ਨਹੀਂ ਦਿੰਦਾ।
ਨਾ, ਮੇਰੇ ਵਾਲੀ ਤਾਂ ਘਰੋਂ ਨਹੀਂ ਨਿਕਲਦੀ।
ਪਰ ਓਹੋ ਭਾਈ, ਜਦੋਂ ਪੜ੍ਹੀਆਂ ਲਿਖੀਆਂ ਨਹੀਂ ਇੰਨੀਆਂ ਤੇ ਉਹਨਾਂ ਨੇ ਘਰੋਂ ਨਿਕਲਣਾ ਕਿੱਥੋਂ ਆ?
ਹੂੰ।
ਦੇਖ, ਬੇਸ਼ੱਕ ਮੈਂ ਨਾ ਅਹ, ਘੱਟ ਪੜ੍ਹੀ ਹੋਈ ਆ, ਪਰ ਪਤਾ ਮੈਨੂੰ ਸਾਰੀ ਗੱਲ ਦਾ। ਦੇਖ, ਹੁਣ ਕੱਲ ਨੂੰ ਮੈਂ ਅਹ, ਉੱਥੇ ਜਾਣਾਗਾ ਭਗਵੰਤ ਮਾਨ ਦੀ ਕੋਠੀ।
ਭਗਵੰਤ ਮਾਨ।
ਕੀ?
ਭਗਵੰਤ ਮਾਨ ਆ ਉਹਦਾ ਨਾਂ।
ਬੇ ਮੈਂ ਤਾਂ ਪਿਆਰ ਨਾਲ ਭਗਵੰਤ ਮਾਨ ਹੀ ਕਹਿੰਦੀ ਆਗੀ। ਦੇਖ ਲਾ, ਭਗਵੰਤ ਮਾਨ ਮੇਰੇ ਨਾਲ ਨਾਟਕ ਕਰਦਾ ਹੁੰਦਾ ਸੀ, ਮੈਨੂੰ ਇੰਨਾ ਸ਼ੌਂਕ ਹੁੰਦਾ ਸੀ ਫਿਲਮਾਂ ਚ ਆਉਣ ਦਾ, ਦੇਖ ਲਾ ਉਦੋਂ ਹੈ।
ਅੱਛਾ,
ਤੇ ਭਗਵੰਤ ਮਾਨ ਦਾ ਰਿਸ਼ਤਾ ਮੈਂ ਕਰਾਇਆ ਆ, ਡਾਕਟਰ ਗੁਰਪ੍ਰੀਤ ਦੀ ਦੱਸ ਮੈਂ ਪਾਈ ਤੀ, ਮੈਂ ਦਵਾਈ ਲੈਣ ਗਈ ਤੇ ਉੱਥੇ ਮੇਰੀ ਮਾਸੀ ਦੀ।
ਫਿਰ ਬਾਬਲੀ ਉਹੀ ਕਹਿਣਾ ਵੀ ਮੇਰੇ ਮੁੰਡੇ ਦਾ ਵੀ ਕਰਾ ਦੇ ਰਿਸ਼ਤਾ ਤੂੰ।
ਓਹੋ, ਤੂੰ ਹੁਣ ਟੇਕ ਲੈ, ਹਜੇ ਕਾਹਲੀ ਨਾ ਕਰ।
ਹੂੰ
ਕਹਿੰਦੇ ਹੁੰਦੇ ਆ ਇੱਕ ਤੀਰ 'ਚ ਦੋ ਨਿਸ਼ਾਨੇ ਨਹੀਂ ਆਪਾਂ ਲਾਉਣੇ, ਨਹੀਂ ਲਾਉਣੇ।
ਹੂੰ
ਮੇਰੀ ਗੱਲ ਸੁਣ, ਇੱਕ ਵਾਰ ਮੈਨੂੰ ਵੋਟਾਂ ਪਾਏ ਲੈਣ ਦੇ, ਵੋਟਾਂ 'ਚ ਜਿੱਤ ਲੈਣ ਦੇ, ਫਿਰ ਜਿਹੜੀ ਕੁੜੀ ਤੇ ਮੁੰਡਾ ਹੱਥ ਰੱਖੂਗਾ ਵੀ ਆਹ ਕੁੜੀ ਮੈਨੂੰ ਪਸੰਦ ਹੈ, ਮੈਂ ਆਖਿਆ ਜੀ ਆਥਣ ਨੂੰ ਵਿਆਹ ਕੇ ਨਾ ਲਿਆਤੀ, ਮੈਨੂੰ ਵੀ ਬਬਲੀ ਕਿਹਨੇ ਕਹਿਣਾ, ਕਾਹਲੀ ਨਾ ਕਰ।
ਹੂੰ। ਠੀਕ ਠੀਕ ਆ ਵੀ ਜਾਣੀ ਕਿ ਹੁਣ ਤਾਂ ਮੈਂ ਮੰਨਣਾ ਵੀ ਹੋ ਗਿਆ ਮੇਰੇ ਮੁੰਡੇ ਦਾ ਵਿਆਹ।
ਆਹੋ, ਬਸ ਤੂੰ ਇਹ ਸਮਝ ਲੈ ਵੀ ਹੋ ਗਿਆ। ਹੁਣ ਤੂੰ ਮੈਨੂੰ ਐਂ ਦੱਸ ਵੀ ਤੂੰ ਕੱਲ ਨੂੰ ਨਾ ਦਸ ਵਜੇ ਨੂੰ ਤਿਆਰ ਹੋ ਜੀ, ਗੱਡੀ ਮੇਰੇ ਦਰਵਾਜ਼ੇ ਆ ਜੂਗੀ, ਚੰਡੀਗੜ੍ਹ ਜਾਣਾ ਬਾਅਦ ਚ, ਪਹਿਲਾਂ ਭਗਵੰਤ ਮਾਨ ਦੀ ਕੋਠੀ ਜਾਣਾ।
ਭਗਵੰਤ ਮਾਨ ਦੀ ਕੋਠੀ ਤਾਂ ਮੈਂ ਜਾਂਦਾ ਨਹੀਂ ਹੈਗਾ ਫਿਰ। ਚੰਡੀਗੜ੍ਹ ਕਿੱਥੇ ਜਾਣਾ ਤੂੰ?
ਚੰਡੀਗੜ੍ਹ ਭਵਨ ਚ ਮੀਟਿੰਗ ਆ ਕੱਲ ਨੂੰ।
ਉੱਥੇ ਬਾਅਦ ਚੱਲੂ।
ਵੇ ਉੱਥੇ ਜਾ ਕੇ ਕੀ ਕਰੇਗਾ? ਉੱਥੇ ਤਾਂ ਭਾਈ ਫਿਰ ਤੂੰ ਗੁੱਸਾ ਨਾ ਕਰੀ, ਦੇਖ ਨਾਲ ਤਾਂ ਵਗ ਜੀ, ਮੈਂ ਤਾਂ ਤੈਨੂੰ ਤਾਂ ਕਿਹਾ ਸੀ ਤੂੰ ਤਿਆਰੀ ਭਗਵੰਤ ਮਾਨ ਦੀ ਕੋਠੀ ਮੈਂ ਤੈਨੂੰ ਨਾਲ ਲੈ ਚੱਲੂ, ਪਰ ਆਏਂ ਆ ਵੀ ਚੰਡੀਗੜ੍ਹ ਤੂੰ ਵਗ ਜੀ।
ਹਾਂ।
ਚੰਡੀਗੜ੍ਹ ਇੱਕ ਵਾਰ ਭਵਨ ਦੇ ਜਿਹੜਾ ਅੰਦਰ ਮੀਟਿੰਗ ਵਾਲਾ ਉਹ ਹੁੰਦਾ ਵੱਡਾ ਸਾਰਾ ਕਮਰਾ ਜਿਹਾ, ਉੱਥੇ ਤਾਂ ਉਹ ਮੇਨ ਮੇਨ ਮੇਰੇ ਵਰਗੇ ਬੰਦਿਆਂ ਨੂੰ ਕਹਿੰਦੇ ਨੇ ਵੀ ਅੰਦਰ ਆ ਜਾਓ, ਤੇ ਨਹੀਂ ਉਹ ਊਂ ਤਾਂ ਸਾਰੇ ਬਾਹਰ ਹੀ ਹੁੰਦੇ ਨੇ, ਤੈਨੂੰ ਬਾਹਰ ਬਿਠਾਉਣਗੇ।
ਆਹੋ, ਮੈਨੂੰ ਵੀ ਬਾਹਰ ਬਿਠਾ ਦੇਣਗੇ।
ਤੇ ਗੁੱਸਾ ਨਾ ਕਰੀ, ਪਰ ਮੈਂ ਤੈਨੂੰ ਇੱਕ ਗੱਲ ਦੱਸਦੀ ਆ, ਜਿਹੜੀ ਕਹਿੰਦੇ ਹੁੰਦਾ ਤਪੱਸਿਆ ਹੁੰਦੀ ਆ ਨਾ, ਤਪੱਸਿਆ ਉਹ ਬਹੁਤ ਵੱਡੀ ਗੱਲ ਹੁੰਦੀ ਆ।
ਹੂੰ
ਆ ਜਿੱਦੇ ਮੈਂ ਐਮਪੀ ਜਿੱਤ ਗਈ ਫੇਰ ਦੇਖ ਲਈ ਆਹ ਗੇਟ ਤੇਰੇ ਕਿਹਾਂ ਖੁੱਲਣਾ।
ਹੂੰ ਹੂੰ ਅ, ਇਹ ਇਹ ਤਾਂ ਗੱਲ ਹੈ।
ਦੇਖ ਜੇ ਤਾਂ ਕਹਿਤਾ ਵੀ ਮੈਡਮ ਨੂੰ ਜਾ ਕੇ ਮਿਲ ਲੋ ਤਾਂ ਮੈਨੂੰ ਕੋਈ ਮਿਲ ਸਕਦਾ, ਜੇ ਤੂੰ ਕਹਿਤਾ ਵੀ ਮੈਡਮ ਤੋਂ ਸਾਈਨ ਕਰਾ ਲੋ ਤਾਂ ਮੇਰੇ ਸਾਈਨ ਹੋ ਸਕਦੇ ਨੇ, ਤੇ ਜੇ ਤੂੰ ਜਾ ਕੇ ਕਹਿਤਾ ਵੀ ਮੈਡਮ ਘਰੇ ਨਹੀਂ ਤੇ ਸਮਝ ਲਾ ਫਿਰ ਘਰੇ ਨਹੀਂ।
ਹਾਂ, ਤਾਂ ਹੀ ਠੀਕ ਹੈ। ਹੂੰ ਠੀਕ ਹੈ।
ਤੂੰ ਇਹ ਹਿਸਾਬ ਲਾ ਲਈ ਵੀ ਮੈਡਮ ਦੀ ਸਾਰੀ ਚਾਬੀ ਤੇਰੇ ਹੱਥ 'ਚ ਹੋ ਜਾਣੀ ਹੈ ਜੱਦੇ ਮੈਂ ਐਮਪੀ ਬਣ ਗਈ।
ਇਹ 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 ਤਾਂ ਗੱਲ ਠੀਕ ਆ, ਇਹ ਤਾਂ ਮੈਨੂੰ ਤੇਰੇ ਤੇ ਯਕੀਨ ਆ ਪੂਰਾ। ਚੱਲ ਤੂੰ ਅ, ਵਿਆਹ ਵਾਲੀ ਗੌਰ ਕਰੀ ਮੁੰਡੇ ਦੀ।
ਹਾਂ, ਵਿਆਹ ਦੀ ਗੌਰ ਕਰ ਲੂੰ, ਪਰ ਵੋਟਾਂ ਤੋਂ ਬਾਅਦ। ਮੈਂ ਤੈਨੂੰ ਦੱਸਦਾ, ਹੁਣ ਤੂੰ ਇੱਕ ਕੰਮ ਕਰ ਲੈ, ਕੱਲ ਨੂੰ ਦਸ ਵਜੇ ਨੂੰ ਤਿਆਰ ਰਹੀਂ।
ਠੀਕ ਠੀਕ ਠੀਕ। ਹਾਂ,
ਜੇ ਭਾਈ ਤੂੰ ਹੋਰ ਵੀ ਪੰਜ ਚਾਰ ਬੰਦੇ ਇਕੱਠੇ ਕਰ ਸਕਦਾ, ਬੰਦੇ ਇਕੱਠੇ ਕਰ ਲਈ, ਮੇਰੇ ਵੱਲੋਂ ਦੋ ਬੱਸਾਂ ਬੰਦਿਆਂ ਦੀਆਂ ਇਕੱਠੀਆਂ ਕਰ ਲਈ।
ਠੀਕ ਹੈ।
ਅੱਛਾ ਇੱਕ ਗੱਲ ਹੋਰ, ਨੇੜੇ ਹੋ,
ਹੂੰ ਹੂੰ
ਕੱਲ ਨੂੰ ਆਪਣੀ ਮੀਟਿੰਗ ਆ ਉੱਥੇ, ਠੀਕ ਹੈ?
ਅੱਛਾ, ਠੀਕ ਹੈ।
ਉਹਨਾਂ ਨੇ ਕੱਲ ਨੂੰ ਇਹ ਡਿਸਾਈਡ ਕਰਨਾ, ਡਿਸਾਈਡ ਮਤਲਬ ਫਾਈਨਲ, ਵੀ ਫਾਈਨਲ ਕਰਨਾ ਕੱਲ ਨੂੰ।
ਹਾਂ, ਕੀ ਕਿਵੇਂ ਫਾਈਨਲ ਕਿਵੇਂ?
ਵੀ ਤੈਨੂੰ ਹੁਣ ਮੈਂ ਕੀ ਦੱਸਾਂ, ਇਹ ਤਾਂ ਅੰਗਰੇਜ਼ੀ ਚ ਹੱਥ ਮੇਰਾ ਵੀ ਤੰਗ ਹੈ। ਮੇਰੇ ਕਹਿਣ ਦਾ ਮਤਲਬ ਵੀ ਕੱਲ ਨੂੰ ਉਹਨਾਂ ਨੇ ਪੱਕਾ ਕਰਨਾ ਹੈ ਤੱਗੇ, ਤੇ ਆਪਾਂ ਉੱਥੇ ਇਕੱਠ ਕਰਨਾ ਹੈ, ਠੀਕ ਹੈ?
ਵੀ ਕਿਹਨੂੰ ਟਿਕਟ ਦਈਏ ਬਾਬਲੀ? ਠੀਕ ਹੈ ਠੀਕ ਹੈ
ਹੁਣ ਇਹ ਗੱਲ ਤੇਰੀ ਮੇਰੀ ਹੋਣੀ ਚਾਹੀਦੀ ਹੈ ਵੀ ਆਪਾਂ, ਮੈਂ ਤਾਂ ਦੇਖ ਗੱਡੀ ਤੇ ਜਾਊਂਗੀ ਹਨਾ, ਜੇ ਤੂੰ ਗੱਡੀ ਨਾਲੋਂ ਮੇਰੇ ਤੋਂ ਬਾਅਦ ਚ ਪੰਜ ਚਾਰ ਬੱਸਾਂ ਭਰ ਕੇ ਬੰਦਿਆਂ ਬੁੜੀਆਂ ਦੀਆਂ ਲੈ ਆਵੇਂ।
ਠੀਕ ਹੈ। ਹਾਂ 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 ਲਿਆਉ।
ਪਰ ਗੱਲ ਇਹ ਹੈ, ਸਿਆਣੇ ਕਹਿੰਦੇ ਨੇ ਜੋ ਦਿਖਦਾ ਉਹੀ ਵਿਕਦਾ, ਚਾਹੇ ਤੂੰ ਦੋ ਦੋ ਸੌ ਦਿਹਾੜੀ ਤੇ ਲੈ ਆਈ, ਕੋਈ ਚੱਕਰ ਹੀ ਨਹੀਂਗਾ।
ਬਿਲਕੁਲ। ਠੀਕ ਹੈ ਠੀਕ ਹੈ। ਫਿਰ ਪੈਸੇ ਉਹ ਮੈਨੂੰ ਕੌਣ ਦਊਗਾ?
ਪੈਸੇ ਮੈਂ ਦਊਂ, ਵੇ ਮੈਂ ਦਊਂਗੀ, ਪੈਸਿਆਂ ਦੀ ਕਿਹੜੀ ਗੱਲ ਆ?
ਅੱਛਾ ਅੱਛਾ, ਫਿਰ ਠੀਕ ਹੈ ਠੀਕ ਹੈ ਠੀਕ ਹੈ।
ਜੇ ਅੱਜ ਪੱਲਿਓਂ ਲਾਵਾਂਗੇ ਤੇ ਕੱਲ ਨੂੰ ਜਿੱਤਾਂਗੇ ਤੇ ਫਿਰ ਲੋਕਾਂ ਤੋਂ ਹੀ ਪੈਸੇ ਕਮਾਵਾਂਗੇ,
ਬਾਬਲੀ ਤੇਰੀ ਗੱਲ ਜਮਾਂ ਸਹੀ ਹੈ ਜੀ, ਅੱਜ ਲਾਵਾਂਗੇ ਕੱਲ ਨੂੰ ਕਮਾਵਾਂਗੇ।
ਸਮਝ ਗਿਆ?
ਚੱਲ ਚੱਲ ਠੀਕ।
ਕਮਾਵਾਂਗੇ, ਇਸੇ ਲੋਕਾਂ ਤੋਂ ਕਮਾਵਾਂਗੇ, ਨਾਲੇ ਆਪਾਂ ਪਾਗਲ ਥੋੜੀ ਆ ਤੇ ਘਰੋਂ ਲਾਵਾਂਗੇ। ਨਾਲੇ ਗੱਲ ਸੁਣ ਮੇਰੀ, ਇਹ ਗੱਲ ਕਿਸੇ ਕੋਲ ਭਾਫ ਨਹੀਂ ਕੱਢਣੀ ਵੀ ਬੰਦਾ ਅਸੀਂ ਜਿਹੜੇ ਦਿਹਾੜੀ ਤੇ ਲੈ ਕੇ ਜਾ ਰਹੇ ਆ।
ਹਾਂ
ਆਹੋ, ਤੇ ਨਾਲੇ ਮੇਰੀ ਗੱਲ ਸੁਣ ਲੈ ਇੱਕ ਗੱਲ ਹੋਰ, ਉਹਨਾਂ ਦੇ ਘਰੇ ਵਗ ਜੀ ਮੁਖਤਿਆਰੇ ਕੇ, ਮੁਖਤਿਆਰੇ ਕਹਿਣਾ ਮੇਰੀ ਗੱਲ ਹੋਈ ਪਈ ਆ, ਉਹਨਾਂ ਨੇ ਦੇਸੀ ਕੱਢੀ ਐ, ਉਹ ਕਹਿੰਦੇ ਕੋਈ ਨੀ ਪੇਟੀ ਚੱਕ ਕੇ ਲੈ ਜਾਓ ਦੇਸੀ ਦੀ, ਤੇ ਇਹ ਤੂੰ ਚੱਕ ਕੇ ਲਿਆਉਣੀ ਆ, ਚਾਹੇ ਰੇੜੇ ਤੇ ਚੱਕ ਕੇ ਲਿਆਈ, ਚਾਹੇ ਸਕੂਟਰ ਤੇ ਚੱਕ ਲਈ, ਜਾਈ ਕੱਲਾ।
ਨਾ ਨਾ। ਅੱਛਾ। ਹੂੰ। ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ। ਚੱਕ ਲਿਓ ਚੱਕ ਲਿਓ ਚੱਕ ਲਿਓ ਚੱਕ ਲਿਓ ਮੈਂ ਹੁਣ।
ਹਾਂ, ਕਿਉਂਕਿ ਫਿਰ ਆਏ ਆ ਜਿਹੜੇ ਵਿਚਾਰੇ ਆਪਣੀ ਚੱਲ ਨਾ ਵੀ ਦਿਹਾੜੀ ਤੇ ਅਗਲੇ ਕਹਿਣਗੇ ਚੱਲ ਭੈਣ ਜੀ ਓਦਾਂ ਹੀ ਵਗ ਜਾਂਦੇ ਆ ਤੁਹਾਡੇ ਮਗਰ, ਉਹਨਾਂ ਨੇ ਜੇ ਨਾ ਪੈਸੇ ਲਏ ਤਾਂ ਪੈਗ ਤਾਂ ਲਵਾਵਾਂਗੇ ਉਹਨਾਂ ਨੂੰ।
ਹੂੰ ਬਿਲ ਬਿਲਕੁਲ ਬਿਲਕੁਲ।
ਸਮਝਦਾ ਨੀਗਾ, ਜੇ ਇਸ ਦੁਨੀਆ ਦੇ ਵਿੱਚ ਕੁਛ ਜਿੱਤਣਾ ਤੇ ਲੋਕਾਂ ਲਈ ਮਾੜਾ ਮੋਟਾ ਤਾਂ ਕੁਛ ਕਰਨਾ ਪਊਗਾ।
ਲੈ ਬਾਬਲੀ, ਹੁਣ ਤਾਂ ਫਿਰ ਤੇਰਾ ਮੈਂ ਖਾਸ ਬੰਦਾ।
ਹਾਂ, ਮੈਂ ਤੈਨੂੰ ਉਹੀ ਤਾਂ ਕਹਿਨੀ ਆ, ਵੀ ਤੂੰ ਖਾਸ ਬੰਦਾ ਹੈ, ਖਾਸ ਸਮਝ ਕੇ ਚੱਲੀ, ਪਰ ਜੇ ਭੇਤ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ, ਔਖਾ ਹੋ ਜੂ।
ਨਹੀਂ ਨਹੀਂ, ਆਪਾਂ ਕਿਸੇ ਨੂੰ ਭੇਜ।
ਹੁਣ ਚੱਲ ਤੂੰ ਹੁਣ ਤੂੰ ਐ ਕਰ, ਰਿਸ਼ਤੇ ਨੂੰ ਮਾਰ ਗੋਲਾ, ਤੂੰ ਪਿੰਡ 'ਚ ਜਾ ਕੇ ਬੰਦੇ ਇਕੱਠੇ ਕਰ, ਬੁੜੀਆਂ ਨੂੰ ਮੈਂ ਆਪੇ ਕਹਿ ਦੂੰ।
ਚੰਗਾ ਬਾਬਲੀ। ਬਸ ਗਿਆ ਮੈਂ ਤਾਂ।
ਹਾਂ, ਮੈਂ ਚੱਲੀ ਆ ਬਸ, ਮੈਂ ਵੀ ਪੰਜ ਚਾਰ ਬੁੜੀਆਂ ਕਹਿ ਕੇ ਆਉਣੀ ਆ।
ਠੀਕ ਆ, ਚੰਗਾ ਬਾਬਲੀ।
ਚੰਗਾ ਬਬਲੀ ਦੇ ਲੱਗਦੇ ਆ। ਨਾਲੇ ਗੱਲ ਸੁਣ ਮੇਰੀ, ਉਰੇ ਆ ਆ ਕੋਈ ਮੁੰਡਾ ਭੇਜ ਮਾੜਾ ਜਿਹਾ, ਪੀਹਣ ਸਟਾਵਾਂ ਆਟੇ ਵਾਸਤੇ।
ਸਟਿਆ ਦੇ, ਸਟਿਆ ਸਟਿਆ ਦੇ।
ਆਹੋ, ਕੱਲੀਆਂ ਗੱਲਾਂ ਨਾਲ ਨੀ ਢਿੱਡ ਭਰਨਾ, ਆ ਵੀ ਪਿਹਾਉਣੀ ਪੈਣੀ ਆ। ਆ ਗਿਆ ਤੜਕੇ ਹੀ ਰਿਸ਼ਤੇ ਨੂੰ, ਮੈਂ ਲੋਕਾਂ ਦੇ ਰੌਲਾ ਪਾਈ ਜਾਂਦੀ, ਵੋਟਾਂ ਪਾ ਦੋ, ਵੋਟਾਂ ਪਾ ਦੋ, ਇਹਨੂੰ ਆਪਦਾ ਮੁੰਡਾ ਵਿਆਹੁਣ ਦੀ ਪਈ ਹੋਈ ਆ। ਲੈ ਦੱਸ, ਰੌਲਾ ਭਾਲਦਾ ਹੈ।
ਚਾਚੀ।